ਹੁਣ ਆਹ ਇੱਕ ਨੰਬਰ ਲਿਖਿਆ, ਇਸ ਤੋਂ ਬਾਅਦ ਆਪਾਂ ਦੋ ਲਿਖ ਦਈਏ।
ਦੋ ਲਿਖ ਦੇ, ਬਿਲਕੁਲ।
ਇੱਧਰ ਵੀ ਦੋ ਲਿਖਿਆ, ਇੱਧਰ ਵੀ ਦੋ ਲਿਖਤਾ, ਠੀਕ ਹੈ ਨਾ?
ਇੱਧਰ ਵੀ ਦੋ ਹੋ ਗਿਆ, ਹਾਂ।
ਹੁਣ ਇੱਕ ਦੋ, ਆਹ ਕਿੰਨਵਾਂ ਹੋ ਗਿਆ? ਗਿਣਤੀ ਕਰਨੀ ਹੈ ਬਸ।
ਇਹ ਅੱਛਾ, ਤਿੰਨ,
ਤਿੰਨ, ਤੇ ਇੱਥੇ ਕਿਹੜਾ ਆਊਗਾ? ਚਾਰ ਆ ਜਾਊਗਾ।
ਚਾਰ,
ਹੁਣ ਫੇਰ ਆਹ ਪੰਜਵਾਂ ਆ ਗਿਆ, ਆਹ ਕਿੰਨਾ ਆ ਗਿਆ?
ਛੇ, ਸੱਤ, ਅੱਠ, ਹਾਂ, ਅੱਠ, ਨੌ, ਦਸ, ਇਹ ਦਸ, ਗਿਆਰਾਂ, ਬਾਰਾਂ, ਬਾਰਾਂ, ਤੇਰਾਂ, ਚੌਦਾਂ, ਇਹਦਾ ਚੌਦਾਂ, ਪੰਦਰਾਂ, ਸੋਲਾਂ, ਇਹ ਸੋਲਾਂ, ਸਤਾਰਾਂ, ਅਠਾਰਾਂ।
ਅੱਠ, ਨੌ, ਦਸ, ਬਾਰਾਂ, ਚੌਦਾਂ, ਸੋਲਾਂ, ਅਠਾਰਾਂ।
ਹਾਂਜੀ।
ਦੇਖੋ ਕਮਾਲ ਦੀ ਗੱਲ ਇਹ ਹੈ ਵੀ ਜੇ ਹੁਣ ਇੱਥੇ ਨਜ਼ਰ ਮਾਰੀਏ ਨਾ ਵੀ ਇਹ ਪਹਾੜਾ ਹੈ ਦੋ ਦਾ, ਦੋ ਦੂਨੀ ਚਾਰ, ਦੋ ਤੀਏ ਛੇ, ਦੋ ਚੌਕੇ ਅੱਠ, ਦੋ ਪੰਜ ਦਸ।
ਅੱਛਾ, ਮੈਂ ਤੁਹਾਨੂੰ ਨੰਬਰ ਦੱਸਦਾ ਦੱਸਦਾ ਹੀ ਪਹਾੜਾ ਲਿਖਾ ਗਿਆ।
ਤੁਸੀਂ ਤਾਂ ਨੰਬਰ ਹੀ ਗਿਣੇ ਹੈ।
ਹਾਂ
ਹੁਣ ਦੇਖੋ ਨਾ, ਹੁਣ ਆਪਾਂ ਅੱਗੇ ਚੱਲੀਏ। ਤਿੰਨ, ਇੱਕ, ਦੋ, ਚਲੋ ਫਿਰ
ਹਾਂਜੀ, ਤਿੰਨ ਹੀ ਆ, ਤਿੰਨ, ਚਾਰ, ਪੰਜ, ਛੇ, ਛੇ, ਸੱਤ, ਅੱਠ, ਨੌ।
ਛੇ, ਹਾਂਜੀ, ਨੌ, ਦਸ, ਗਿਆਰਾਂ।
ਇਹ ਤਾਂ ਭਾਈ ਫੇਰ ਅੱਛਾ, ਇਹ ਇਦਾਂ ਵੀ ਸੌਖਾ ਹੋ ਜਾਂਦਾ ਇਹ ਤਾਂ।
ਰੈਂਡਮਲੀ ਅਗਲਾ ਬੋਲ ਦਿੰਦਾ ਹੈ ਵੀ ਹੋਰ ਪਹਾੜੇ ਤਾਂ ਚਲੋ ਜੀ ਉਹ ਇੱਕ ਦੋ ਤਿੰਨ ਆਪਾਂ ਗਿਣਤੀ ਲਿਖੀ ਤੇ ਗਿਣਤੀ ਦੇ ਨਾਲ ਗਿਣ ਗਿਣ ਕੇ ਲਿਖ ਲਏ।
ਰੈਂਡਮਲੀ ਕੋਈ ਕਹਿ ਦੇਵੇ। ਹਾਂ ਬਿਲਕੁਲ
ਹੁਣ ਉਨਾਨਵੇਂ ਨੂੰ ਤਾਂ ਗਿਣ ਕੇ ਲਿਖਣਾ ਔਖਾ ਹੈ ਨਾ, ਤਾਂ ਹੁਣ ਇਸ ਨੂੰ ਗਿਣ ਕੇ ਲਿਖਣ ਦੇ ਲਈ ਅਸੀਂ ਕੀ ਕਰਦੇ ਹਾਂ, ਇਹਦੇ ਹਿੱਸੇ ਬਣਵਾਉਂਦੇ ਹਾਂ।
ਬਿਲਕੁਲ। ਹਾਂਜੀ,
ਜਿਵੇਂ ਆਹ ਪਹਾੜਾ, ਇਹਦੇ ਹਿੱਸੇ ਬਣਾਉਣੇ ਆਪਾਂ ਨੇ।
ਹਿੱਸੇ। ਅੱਛਾ, ਹੁਣ ਜਿਵੇਂ ਤਿੰਨ ਅੱਖਰ ਵਾਲਾ ਤਾਂ ਤਿੰਨ ਹਿੱਸੇ, ਇੱਕ, ਦੋ, ਤਿੰਨ।
ਤਿੰਨ, ਇਹਦੇ ਚਾਰ ਬਣਨਗੇ।
ਜੇ ਚਾਰ ਵਾਲਾ ਤਾਂ ਜਿਹਦੇ ਚਾਰ ਹਿੱਸੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਹੁਣ ਇਹ ਇਹਨਾਂ ਹਿੱਸਿਆਂ ਦਾ ਕੀ ਮਤਲਬ ਜੀ?
ਇਹ ਸਾਰਾ ਹੁਣ ਤੁਹਾਨੂੰ ਇਹਦੇ ਤਕਨੀਕ ਦੱਸਾਂਗੇ ਇਹਦੀ ਕੀ ਹੈ।
ਹਾਂਜੀ,
ਹੁਣ ਜਿਹੜਾ ਇੱਧਰ ਡਿਜਿਟ ਹੈ ਉਹਦਾ ਪਹਾੜਾ ਲਿਖ ਲਓ। ਅੱਠ ਹੈ, ਅੱਠ ਦੂਨੀ ਅੱਠ ਤੀਏ ਨੌ ਦਾ ਪਹਾੜਾ ਇੱਧਰ ਲਿਖ ਲਓ, ਨੌ ਦੂਨੀ ਨੌ ਤੀਏ ਸਤਾਈ।
ਹਾਂ, ਚੌਵੀ ਜੀ, ਅਠਾਰਾਂ ਜੀ, ਸਤਾਈ,
ਹੁਣ ਇਹ ਪਹਾੜਾ ਉਨਾਨਵੇਂ ਦਾ ਬਣ ਗਿਆ, ਪਰ ਹਾਲੇ ਬੱਚੇ ਨੂੰ ਨਹੀਂ ਪਤਾ ਲੱਗਿਆ ਹੈ। ਉਹਨੂੰ ਕਹੀਦਾ ਵੀ ਦੁਬਾਰਾ ਇੱਥੇ ਉਨਾਨਵੇਂ ਲਿਖ। ਹੁਣ ਆਹ ਜਿਹੜਾ ਪਹਿਲਾ ਡਿਜਿਟ ਹੈ ਇਹਨੂੰ ਇਸ ਤਰ੍ਹਾਂ ਹੀ ਲਿਖ ਲੈ, ਆਹ ਜਿਹੜਾ ਅਗਲਾ ਅਗਲੇ 'ਚ ਜੁੜੂਗਾ, ਛੇ ਤੇ ਇੱਕ ਸੱਤ, ਆਹ ਬਾਕੀ ਰਹਿ ਗਿਆ ਬਗੈਰ ਇੱਕ।
ਸੱਤ।
ਲਓ ਜੀ, ਹੁਣ ਆਹ ਸੱਤ, ਆਹ ਦੋ ਇਹਦੇ 'ਚ ਜੁੜ ਗਿਆ, ਚਾਰ ਤੇ ਦੋ ਛੇ, ਆਹ ਦੋ ਹੋ ਗਿਆ।
ਅੱਛਾ, ਛੇ ਜੀ ਤੇ ਦੋ,
ਤਾਂ ਹੁਣ ਆਹ ਜਿਹੜਾ ਤੁਹਾਡੇ ਕੋਲੇ ਉਨਾਨਵੇਂ ਦਾ ਪਹਾੜਾ ਤਿਆਰ ਹੋ ਗਿਆ ਹੋਇਆ ਹੈ, ਉਨਾਨਵੇਂ ਇੱਕ ਉਨਾਨਵੇਂ, ਉਨਾਨਵੇਂ ਦੂਣਾ ਇੱਕ ਸੌ ਅਠੱਤਰ, ਉਨਾਨਵੇਂ ਤੀਆ ਦੋ ਸੌ ਸਤਾਹਠ, ਜਿੱਥੇ ਮਰਜ਼ੀ ਚੈੱਕ ਕਰ ਲਵੇ ਜਾ ਕੇ।
ਇੱਕ ਸੌ ਅਠੱਤਰ, ਸਤਾਹਠ। ਜੇ ਤੁਹਾਡੇ ਕੋਲ ਬੇਸ ਕਲੀਅਰ ਆ, ਹੁਣ ਜਿਵੇਂ ਮੈਨੂੰ ਚਾਰ ਦੇ ਪਹਾੜੀ ਅਗਲਾ ਕਹਿੰਦਾ ਲੈ ਕਿੰਨੇ ਕੁ ਸੌਖੇ ਔਖੇ ਨੇ ਆ, ਚਾਰ ਚਾਰ ਅੱਠ ਚਾਰ ਬਾਰਾਂ ਚਾਰ ਸੋਲਾਂ, ਇਹ ਸੌਖਾ, ਪਰ ਇਹਨੇ ਨੇ ਹੀ ਸਾਰਾ ਕੁਝ ਅੱਗੇ ਸਾਂਭਣਾ।
ਇਹ ਨਹੀਂ ਹੈ ਸਾਡੀਆਂ ਮੰਜ਼ਿਲਾਂ, ਜਿੰਨੀਆਂ ਮਰਜ਼ੀ ਬਣਾ ਲਿਓ। ਲਓ ਜੀ, ਮੈਂ ਕਹਿੰਦਾ ਜੀ ਤੁਸੀਂ ਲਿਆਓ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ, ਬੱਚੇ ਨੂੰ ਕਹੋ ਜੀ ਆਹ ਪਹਾੜਾ ਬਣਾਉਣਾ।
ਹਾਂ
ਬੱਚਾ ਜੇ ਉਹ ਕੱਲਾ ਕੱਲਾ ਸੋਚੂਗਾ, ਗੁਣਾ ਕਰਨ ਲੱਗੂਗਾ, ਬਹੁਤ ਟਾਈਮ ਲੱਗੂਗਾ, ਪਰ ਜੇ ਇਸ ਤਰੀਕੇ ਦੇ ਨਾਲ ਚੱਲੂਗਾ
ਹਾਂ, ਤਾਂ ਬਹੁਤ ਆਰਾਮ ਨਾਲ ਉਹ ਇਹਨੂੰ ਸੋਲਵ ਕਰ ਸਕਦਾ ਹੈ।
ਤਿੰਨ ਦੂਣੀ ਛੇ, ਚਾਰ ਦੂਣੀ ਅੱਠ, ਪੰਜ ਦੂਣੀ ਦਸ, ਛੇ ਦੂਣੀ ਬਾਰਾਂ, ਸੱਤ ਦੂਣੀ ਚੌਦਾਂ, ਅੱਠ ਦੂਣੀ ਸੋਲਾਂ, ਨੌ ਦੂਣੀ ਅਠਾਰਾਂ।
ਅਠਾਰਾਂ ਜੀ,
ਤਾਂ ਉਸ ਨੂੰ ਇਹ ਪਤਾ ਲੱਗ ਗਿਆ, ਇੱਕ ਤਾਂ ਇਹ ਨੌ ਤੱਕ ਪਹਾੜੇ ਬਾਰ-ਬਾਰ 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 ਰਿਪੀਟ ਹੋਈ ਜਾਣਗੇ।
ਜਾਣੀ ਉਹ 'ਚ ਵੀ ਪੱਕਾ ਹੋ ਗਿਆ ਇਹ, ਜਾਣੀ ਉਧਰ ਹੋਰ ਜ਼ਿਆਦਾ ਮਜ਼ਬੂਤ ਹੋ ਜਾਣਾ ਕੰਮ ਇਹਦੇ ਨਾਲ।
ਹਾਂ, ਨੀਂਹ ਹੋਰ ਮਜ਼ਬੂਤ ਹੋ ਗਈ, ਨੀਂਹ ਹੋਰ ਜ਼ਿਆਦਾ ਮਜ਼ਬੂਤ ਹੋ ਗਈ। ਤੇ ਆ ਹੁਣ ਤੁਸੀਂ ਇਹ ਦੇਖੋ ਵੀ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ, ਦਸ ਲੱਖ, ਚੌਂਤੀ ਲੱਖ ਛਪੰਜਾ ਹਜ਼ਾਰ ਸੱਤ ਸੌ ਉਨਾਨਵੇਂ ਦਾ ਪਹਾੜਾ ਤਿਆਰ ਹੋ ਗਿਆ।
ਹਾਂ, ਚਾਹੇ ਉਹ ਟ੍ਰਿਕ ਹੈ, ਗੇਮ ਹੈ, ਲੋ ਚਾਹੇ ਜਾਦੂ, ਵੈਸੇ ਤਾਂ ਜਾਦੂ ਕਿਹਾ ਜਾਂਦਾ ਕਿ ਤੇਰਾ ਮਨ ਪੜ੍ਹ ਲਿਆ ਮੈਂ। ਉਹ ਕਹਿੰਦੇ ਨਹੀਂ ਹੁੰਦੇ ਕਿ ਤੂੰ ਇੱਕ ਅੱਖਰ ਸੋਚ ਇੱਕ ਤੋਂ ਦਸ ਦੇ ਵਿੱਚ ਫੇਰ।
ਹਾਂ ਹਾਂ, ਚਲੋ ਆਪਾਂ ਹਰਵਿੰਦਰ ਜੀ ਇਹੀ ਕਰਕੇ ਦਿਖਾਉਂਦੇ ਹਾਂ ਤੁਹਾਨੂੰ ਵੀ ਆਪਾਂ ਇੱਕ ਤੋਂ ਨੌ ਤੱਕ ਦਾ ਅੱਜ ਸਿਸਟਮ ਸ਼ੁਰੂ ਕੀਤਾ ਹੋਇਆ ਡਿਜਿਟਾਂ ਦਾ, ਹੈ ਨਾ?
ਹਾਂਜੀ ਹਾਂਜੀ,
ਤਾਂ ਹੁਣ ਇੱਕ ਤੋਂ ਲੈ ਕੇ ਨੌ ਤੱਕ ਤੁਸੀਂ ਜਿਹੜਾ ਮਰਜ਼ੀ ਸੋਚ ਲਓ।
ਚਲੋ ਜੀ, ਸੋਚ ਲਿਆ ਜੀ।
ਸੋਚ ਲਿਆ? ਹਾਂ, ਮੈਨੂੰ ਦੱਸਿਆ ਤਾਂ ਨਹੀਂ ਨਾ ਤੁਸੀਂ।
ਹਾਂਜੀ, ਨਾ ਜੀ ਨਾ।
ਹੁਣ ਇਹਦੇ ਵਿੱਚ ਤੁਸੀਂ ਕੀ ਕਰੋ, ਸੱਤ ਜੋੜ ਲਓ।
ਅੱਛਾ ਜੀ, ਇਹ ਹਾਂਜੀ ਹਾਂ,
ਜੋੜ ਲਏ? ਜਿਹੜਾ ਨੰਬਰ ਤੁਸੀਂ ਸੋਚਿਆ ਸੀਗਾ ਉਹਦੇ ਸੱਤ ਜੋੜ ਲਏ। ਹੁਣ ਜਿੰਨਾ ਆ ਗਿਆ ਉਹਨੂੰ ਦੋ ਨਾਲ ਗੁਣਾ ਕਰ ਦਿਓ।
ਜੋੜ ਲਏ ਕਰਤੇ ਜੀ।
ਹੁਣ ਉਹਦੇ ਚੋਂ ਚਾਰ ਘਟਾ ਦਿਓ।
ਅੱਛਾ ਜੀ, ਚਾਰ ਘਟਾ ਦਾ ਜੀ। ਹਾਂਜੀ,
ਚਾਰ ਘਟਾ ਤਾਂ ਹੁਣ ਜਿਹੜਾ ਨੰਬਰ ਤੁਹਾਡੇ ਕੋਲ ਆਇਆ ਉਹ ਮੈਨੂੰ ਦੱਸ ਦਿਓ ਕਿੰਨਾ ਆਇਆ।
ਅਠਾਰਾਂ ਜੀ।
ਅਠਾਰਾਂ ਆਇਆ। ਤਾਂ ਮੈਂ ਤੁਹਾਨੂੰ ਹੁਣ ਦੱਸਣ ਲੱਗਿਆ ਵੀ ਤੁਸੀਂ ਨੇ ਚਾਰ ਸੋਚਿਆ ਸੀਗਾ।
ਹਾਂ, ਬਿਲਕੁਲ ਸਹੀ ਆ ਇਹ। ਅਰੇ ਵਾਹ, ਹੁਣ ਜਾਣੀ ਮੈਂ ਕੀ ਕਰਾਂ ਜੀ ਤੁਹਾਡੇ ਉਹਨਾਂ ਵੀ ਬਾਬੇ ਵਾਲਾ ਹਿਸਾਬ ਕਰ ਲਿਆ ਜੀ, ਮਨ ਪੜ੍ਹ ਲਿਆ ਜੀ ਤੁਸੀਂ।
ਨਾ ਹੈਗੇ ਤਾਂ ਅਸੀਂ ਬਾਬੇ ਹੀ ਹਾਂ, ਪਰ ਪਖੰਡੀ ਨਹੀਂ ਹੈਗੇ।
ਮੰਨ ਲਓ ਆਪਾਂ ਸੋਚ ਲਿਆ ਜੀ ਬੱਤੀ ਸੋਚ ਲਿਆ।
ਬੱਤੀ ਸੋਚ ਲਿਆ ਜੀ, ਬੱਤੀ ਚ ਸੱਤ ਜੋੜੋ ਜੀ,
ਹਾਂਜੀ, ਬੱਤੀ ਸੱਤ ਜੋੜੀ ਉਣਤਾਲੀ ਜੀ।
ਉਣਤਾਲੀ, ਉਣਤਾਲੀ ਨੂੰ ਦੋ ਨਾਲ ਗੁਣਾ ਕਰੋ ਜੀ, ਅਠੱਤਰ, ਅਠੱਤਰ ਚੋਂ ਚਾਰ ਘਟਾਓ ਜੀ, ਚੁਹੱਤਰ ਆ ਗਏ ਜੀ।
ਹਾਂਜੀ, ਇਹ ਹੋ ਗਈ ਅਠਾਰਾਂ, ਇਹ ਅਠੱਤਰ ਜੀ, ਚੁਹੱਤਰ ਆ ਗਏ।
ਹੁਣ ਚੁਹੱਤਰ ਨੂੰ ਦੋ ਨਾਲ ਵੰਡੋ, ਸੈਂਤੀ ਜੀ, ਸੈਂਤੀ ਚੋਂ ਪੰਜ ਘਟਾਣੇ ਆ ਤੁਸੀਂ।
ਹਾਂਜੀ, ਬੱਤੀ।
ਲਓ ਕਰੋ ਚੈੱਕ।
ਯਾਨੀ ਇਹ ਟ੍ਰਿਕ ਵੀ ਹੈ, ਸਿੱਖਣਾ ਵੀ ਹੈ, ਮੈਥਮੈਟਿਕ ਵੀ ਹੈ, ਇਹਦੇ ਵਿੱਚ ਗੁਣਾ ਵੀ ਹੁੰਦੀ ਹੈ, ਡਿਵਾਈਡ ਵੀ ਹੁੰਦਾ ਹੈ, ਮਾਈਨਸ ਵੀ ਹੁੰਦਾ ਹੈ, ਜਮਾ ਵੀ ਹੁੰਦਾ ਹੈ, ਨਾਲੇ ਟ੍ਰਿਕ ਦਾ ਟ੍ਰਿਕ ਹੈ, ਸਾਰੀਆਂ ਚੀਜ਼ਾਂ ਸਿੱਖਣਾ ਹੁੰਦਾ।
Mathematics ਵੀ ਹੈ, ਟ੍ਰਿਕ ਦਾ ਟ੍ਰਿਕ ਹੈ। ਹਾਂ, ਪਰ ਇਹ ਟ੍ਰਿਕ ਮੈਥਮੈਟਿਕਸ ਕਨਵਰਟ ਕਦੋਂ ਹੋ ਜਾਂਦਾ ਹੈ? ਜਦੋਂ ਅਸੀਂ ਇਹ ਇਕੁਏਸ਼ਨ ਸੋਲਵ ਕਰਨੀ ਸਿਖਾ ਦਿੰਦੇ ਹਾਂ ਬੱਚੇ ਨੂੰ, ਤਾਂ ਉਹਨੂੰ ਲੱਗਦਾ ਵੀ ਯਾਰ ਮੈਂ ਤਾਂ ਮੈਥ ਪੜ੍ਹ ਰਿਹਾ ਸੀਗਾ, ਜਿਹਨੂੰ ਅਸੀਂ ਟ੍ਰਿਕ ਸਮਝਦੇ ਸੀ ਤਾਂ ਮੈਥ ਨਿਕਲਿਆ।
ਹਾਂ ਬਿਲਕੁਲ, ਇਹਦਾ ਮੈਥ ਨਿਕਲਿਆ, ਇਹ ਮੈਥ ਨਿਕਲਿਆ ਬਿਲਕੁਲ ਜੀ।
ਇਹ ਹੈ ਬਿਊਟੀ ਆਫ ਮੈਥਮੈਟਿਕਸ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਕਹਿੰਦੇ ਮੈਥ ਤੇ ਪੜ੍ਹਾਈ ਤੇ ਉੱਤੇ ਜੀ ਮੈਥ ਹੋਵੇ ਤਾਂ ਬਹੁਤ ਜ਼ਿਆਦਾ ਸਟੂਡੈਂਟਸ ਐਸੇ ਹੁੰਦੇ ਨੇ ਜੋ ਬਹੁਤ ਜ਼ਿਆਦਾ ਡਰਦੇ ਨੇ ਮੈਥ ਤੋਂ। ਮੈਂ ਕਿਸੇ ਦੀ ਗੱਲ ਕੀ ਕਰਾਂ, ਮੈਂ ਖੁਦ ਬਹੁਤ ਜ਼ਿਆਦਾ ਡਰਦਾ ਰਿਹਾ ਮੈਥ ਤੋਂ, ਪਰ ਅੱਜ ਤੁਹਾਨੂੰ ਅਸੀਂ ਮੈਥ ਵੀ ਸੌਖਾ ਕਰਾਂਗੇ, ਅੱਜ ਤੁਹਾਨੂੰ ਪਹਾੜੇ ਵੀ ਸੌਖੇ ਕਰਾਵਾਂਗੇ, ਅੱਜ ਤੁਹਾਨੂੰ ਖੇਡ ਖੇਡ ਦੇ ਵਿੱਚ ਮੈਥ ਸਿਖਾਵਾਂਗੇ। ਸਾਡੇ ਨਾਲ ਡਾਕਟਰ ਜਸਵਿੰਦਰ ਸਿੰਘ ਜੀ ਹੋਣਗੇ, ਸਵਾਗਤ ਕਰਦੇ ਹਾਂ। ਸਰ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ, ਸਿਹਤ ਕਿੱਦਾਂ?
ਸਤਿ ਸ਼੍ਰੀ ਅਕਾਲ ਜੀ, ਮੈਂ ਠੀਕ ਠਾਕ ਹਾਂ, ਵਧੀਆ ਵਧੀਆ।
ਮੈਥ ਤਾਂ ਲਾਮਲੇਟ ਵਾਲਾ ਹੀ ਸਬਜੈਕਟ ਆ।
ਨਹੀਂ ਨਹੀਂ ਨਹੀਂ,
ਕਹਿੰਦੇ ਐਂ ਕਹਿੰਦੇ ਨੇ ਕਿ ਭਾਈ ਗੋਡੀ ਫੜ ਲਓ ਕਿ ਮਹਾਰਾਜ ਤੁਸੀਂ ਉਹ ਪਾਸ ਕਰਾ ਦਿਓ ਕਿਸੇ ਤਰੀਕੇ ਦੇ ਨਾਲ, ਸਾਨੂੰ ਤਾਂ ਮੈਥ ਬਹੁਤ ਔਖਾ ਲੱਗਦਾ ਰਿਹਾ ਜੀ।
ਦੇਖੋ ਮੈਥਮੈਟਿਕਸ ਦਾ ਜਿੱਥੇ ਤੱਕ ਸਵਾਲ ਹੈ ਨਾ, ਗਣਿਤ ਬੜਾ ਹੀ ਆਨੰਦਦਾਇਕ ਸਬਜੈਕਟ ਹੈ।
ਹੂੰ
ਵੀ ਆਪਾਂ ਗਿਣਤੀ ਲਿਖਣੀ ਹੈ ਮੰਨ ਲਓ, ਹੈ ਨਾ, ਲਿਖਾਂਗੇ ਤਾਂ ਅਸੀਂ ਗਿਣਤੀ ਹੋ, ਇੱਕ, ਦੋ, ਤਿੰਨ, ਚਾਰ, ਪੰਜ, ਐ ਚੱਲੀ ਜਾਊਗਾ ਇਹ।
ਹਾਂਜੀ,
ਤਾਂ ਬੰਦੇ ਨੂੰ ਸਭ ਤੋਂ ਪਹਿਲਾਂ ਇੱਕ ਤੋਂ ਲੈ ਕੇ ਨੌ ਤੱਕ ਹੀ ਪਤਾ ਸੀਗੇ
ਇੱਕ ਤੋਂ ਲੈ ਕੇ, ਜਾਣੀ ਸਭ ਤੋਂ ਪਹਿਲਾਂ ਇੱਕ ਤੋਂ ਲੈ ਕੇ ਨੌ ਤੱਕ ਪਤਾ।
ਬਸ। ਹਾਂ, ਉਸ ਤੋਂ ਬਾਅਦ ਬਹੁਤ ਸਮੇਂ ਬਾਅਦ ਜਾ ਕੇ ਜ਼ੀਰੋ ਲੱਭੀ ਅਸੀਂ।
ਹਾਂ।
ਹੁਣ ਜਿਹੜੇ ਇੱਕ ਤੋਂ ਲੈ ਕੇ ਨੌ ਤੱਕ ਲੱਭਣ ਦਾ ਜਿਹੜਾ ਸਫ਼ਰ ਹੈ, ਇੱਕ ਬਹੁਤ ਲੰਬਾ ਸਫ਼ਰ ਹੈ।
ਹੂੰ
ਤੇ ਹੁਣ ਇਹ ਸਿਰਫ ਇਹੀ ਡਿਜਿਟ ਹੈ ਜਿਨ੍ਹਾਂ ਦੇ ਨਾਲ ਪੂਰਾ ਮੈਥਮੈਟਿਕਸ ਚੱਲਦਾ।
ਹਾਂ ਬਿਲਕੁਲ, ਇਹਨਾਂ ਦੇ ਦਰਮਿਆਨ ਇਹ ਸਾਰੀ ਕਹਾਣੀ ਘੁੰਮੀ ਜਾਂਦੀ ਹੁੰਦੀ ਆ।
ਕੋਈ ਨੰਬਰ ਲਿਖ ਲਓ, ਇਹਨਾਂ ਚੋਂ ਹੀ ਹੋਊਗਾ ਕੋਈ ਨਾ ਕੋਈ, ਇਹਨਾਂ ਦੇ ਵਿੱਚ ਹੀ ਹੋਊਗਾ।
ਬਿਲਕੁਲ, ਹਾਂ, ਇਹਨਾਂ ਦੇ ਵਿੱਚੋਂ ਹੀ ਹੋਊਗਾ। ਬਿਲਕੁਲ ਸਰ, ਉਹ ਜਿਵੇਂ ਤੁਸੀਂ ਦੱਸਿਆ ਕਿ ਜ਼ੀਰੋ ਦਾ ਅਵਿਸ਼ਕਾਰ ਬਹੁਤ ਸਮੇਂ ਬਾਅਦ ਪਤਾ ਲੱਗਿਆ ਕਿ ਕੋਈ ਜ਼ੀਰੋ ਵੀ ਹੁੰਦੀ ਹੈ, ਉਹ ਕਹਿੰਦੇ ਉਹ ਭਾਰਤ ਦੇ ਵਿੱਚ ਹੀ ਹੋਇਆ ਹੈ।
ਹਾਂ ਬਿਲਕੁਲ ਬਿਲਕੁਲ। ਇਹ ਦੇਖੋ, ਇਹ ਪਹਿਲਾਂ ਇਹਨਾਂ ਨੂੰ ਕੁਦਰਤੀ ਨੰਬਰ ਮੰਨਿਆ ਜਾਂਦਾ, ਜਿਨ੍ਹਾਂ ਨੂੰ ਅਸੀਂ ਨੈਚੁਰਲ ਨੰਬਰ ਕਹਿ ਕੇ ਸੰਬੋਧਨ ਕਰ ਲੈਂਦੇ ਹਾਂ ਵੀ ਇਹ ਨੈਚੁਰਲ ਨੰਬਰ ਹੈ, ਵੀ ਇਹ ਮਨੁੱਖ ਨੇ ਲੱਭਦੇ ਲੱਭਦੇ ਕੋਈ ਇੱਕ ਚੀਜ਼ ਇਕੱਠੀ ਕੀਤੀ, ਇੱਕ ਲਿਖ ਲਿਆ, ਫਿਰ ਦੋ ਕਰ ਲੀਆਂ, ਫਿਰ ਤਿੰਨ ਕਰ ਲੀਆਂ, ਫਿਰ ਚਾਰ ਕਰ ਲੀਆਂ, ਫਿਰ ਉਹ ਪੰਜ ਨੂੰ ਜਦੋਂ ਲਿਖਦਾ ਸੀ ਨਾ, ਵੀ ਉਹ ਕਹਿੰਦਾ ਜੇ ਮੈਂ ਨੌ ਲਿਖੂੰਗਾ ਤਾਂ ਬਹੁਤ ਲੰਬਾ ਹੋ ਜਾਊਗਾ, ਫਿਰ ਉਹ ਪੰਜ ਨੂੰ ਐ ਲਿਖਣ ਲੱਗ ਗਿਆ।
ਹਾਂ। ਹੂੰ ਅੱਛਾ, ਹੁਣ ਪੰਜ, ਹਾਂ, ਕਈ ਵਾਰ ਪੁਰਾਣੀਆਂ ਚੀਜ਼ਾਂ ਦੇ ਵਿੱਚ, ਹਾਂ,
ਹਾਂ, ਇਹ ਇਸ ਨੂੰ ਅਸੀਂ ਇਸ ਨੂੰ ਫਿਰ ਟੈਲੀ ਮਾਰਕਸ ਕਹਿੰਦੇ ਹਾਂ।
ਟੈਲੀਮਾਸ।
ਯੈਸ, ਵੀ ਚਾਰ ਤੋਂ ਬਾਅਦ ਪੰਜ ਤੇ ਇੱਕ ਕ੍ਰਾਸ ਲਗਾਤਾ ਸੀ।
ਹਾਂ
ਇਹ ਪੰਜ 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 ਦੇ ਮਤਲਬ ਜੁੱਟ ਬਣਾ ਲਏ, ਜਿਵੇਂ ਕੋਈ ਲੱਕੜੀਆਂ ਇਕੱਠੀਆਂ ਕਰਨੀਆਂ ਆਪਾਂ ਨੇ, ਹੈਨਾ, ਤੇ ਉਹ ਜੁੱਟ ਬਣਾਉਣ ਦੀਆਂ ਗੱਲਾਂ ਹੋ ਗਈਆਂ।
ਹਾਂ ਹਾਂ, ਮੈਂ ਸਮਝ ਗਿਆ। ਜੀ ਜੀ ਜੀ।
ਮਤਲਬ ਮਨੁੱਖ ਨੇ ਚੱਲਦੇ ਚੱਲਦੇ ਇੱਥੋਂ ਤੱਕ ਤਰੱਕੀ ਕਰਦੇ ਕਰਦੇ ਹੁਣ ਜਦੋਂ ਇਹ ਸਾਰੇ ਨੰਬਰ ਸਾਨੂੰ ਪਤਾ ਲੱਗ ਗਏ, ਇਹ ਨੰਬਰਾਂ ਦੀ ਹੋਂਦ ਅੱਜ ਕੱਲ੍ਹ ਇਹ ਹੈ, ਹੋ ਸਕਦਾ ਵੀ ਕੱਲ੍ਹ ਨੂੰ ਇਸ ਤੋਂ ਵੀ ਅੱਗੇ ਹੋਰ ਖੋਜ ਹੋ ਜੇ, ਠੀਕ ਹੈ ਨਾ।
ਹੂੰ ਹੋਰ ਖੋਜ ਹੋ ਜਾਵੇ, ਬਿਲਕੁਲ।
ਤਾਂ ਹੁਣ ਜਦੋਂ ਇੰਨੇ ਸੀਗੇ ਤਾਂ ਇਹਨਾਂ ਨੂੰ ਕਹਿੰਦੇ ਸੀ ਨੈਚੁਰਲ ਨੰਬਰਸ, ਪਰ ਜਦੋਂ ਜ਼ੀਰੋ ਲੱਭ ਲਿਆ ਤਾਂ ਇਸ ਦਾ ਨਾਮ ਸਾਡੇ ਮੈਥਮੈਟੀਸ਼ੀਅਨ ਨੇ ਰੱਖਤਾ ਹੋਲ ਨੰਬਰਸ।
ਹੂੰ ਹੋਲ ਨੰਬਰ
ਹੋਲ ਦਾ ਮਤਲਬ ਹੁਣ ਸੰਪੂਰਨਤਾ ਹੋ ਗਈ, ਪੂਰੇ ਹੋ ਗਏ।
ਕਿ ਹੁਣ ਪੂਰੇ ਹੋ ਗਏ ਜੀ।
ਹੁਣ ਜ਼ੀਰੋ ਲੱਭਣ ਦੇ ਨਾਲ ਕੀ ਹੋਇਆ ਵੀ ਇਹਦੇ ਨਾਲ ਜ਼ੀਰੋ ਲਾ ਦਈਏ ਦਸ ਬਣ ਜਾਂਦਾ, ਇਹਦੇ ਨਾਲ ਲਾ ਦਈਏ ਵੀਹ ਬਣ ਜਾਂਦਾ, ਇਹਦੇ ਨਾਲ ਲਾ ਦਈਏ ਤੀਹ ਬਣ ਜਾਂਦਾ, ਤੇ ਇਸ ਤਰ੍ਹਾਂ ਦੇ ਨਾਲ ਹੀ ਸੌ, ਦੋ ਸੌ, ਮਤਲਬ ਹੋਰ ਨੰਬਰ ਬਣਨੇ ਸ਼ੁਰੂ ਹੋ ਗਏ ਸਾਡੇ ਕੋਲ।
ਹਾਂ ਬਿਲਕੁਲ। ਸੌ। ਹੂੰ ਸ਼ੁਰੂ ਹੋ ਗਏ, ਬਿਲਕੁਲ।
ਮਤਲਬ ਇੱਕ ਐ ਲੱਗਿਆ ਮੈਥਮੈਟੀਸ਼ੀਅਨਸ ਨੂੰ ਵੀ ਇਸ ਦੇ ਆਉਣ ਦੇ ਨਾਲ ਸੰਪੂਰਨਤਾ ਜੀ ਲੱਗਣ ਲੱਗੀ ਵੀ ਹਾਂ ਵੀ ਕੁਝ ਮਿਸ ਸੀਗਾ ਉਹ ਪੂਰਾ ਹੋ ਗਿਆ, ਪੂਰਾ ਹੋ ਗਿਆ।
ਉਹ ਪੂਰਾ ਹੋ ਗਿਆ। ਹਾਂ।
ਹੁਣ ਜੇ ਆਪਾਂ ਗੱਲ ਕਰੀਏ ਵੀ ਇਹ ਨੰਬਰਾਂ ਦੀਆਂ ਖੇਡਾਂ ਸਾਰੀਆਂ ਹੈਗੀਆਂ, ਇਹ ਮੈਥਮੈਟਿਕਸ ਪੂਰਾ ਨੰਬਰਾਂ ਤੇ ਚੱਲਦਾ, ਇੱਕ ਫਾਰਮੂਲਿਆਂ ਤੇ ਬੇਸਡ ਹੈ।
ਹੂੰ
ਹੁਣ ਆਹ ਇੱਕ ਨੰਬਰ ਲਿਖਿਆ, ਇਸ ਤੋਂ ਬਾਅਦ ਆਪਾਂ ਦੋ ਲਿਖ ਦਈਏ,
ਦੋ ਲਿਖ ਦੇ, ਬਿਲਕੁਲ।
ਇੱਧਰ ਵੀ ਦੋ ਲਿਖਿਆ, ਇੱਧਰ ਵੀ ਦੋ ਲਿਖਤਾ, ਠੀਕ ਹੈ ਨਾ।
ਇੱਧਰ ਵੀ ਦੋ ਹੋ ਗਿਆ, ਹਾਂ।
ਹੁਣ ਇੱਕ, ਦੋ, ਆਹ ਕਿੰਨਵਾਂ ਹੋ ਗਿਆ? ਗਿਣਤੀ ਕਰਨੀ ਹੈ ਬਸ, ਤਿੰਨ, ਤੇ ਇੱਥੇ ਕਿਹੜਾ ਆਊਗਾ?
ਇਹ ਅੱਛਾ, ਤਿੰਨ,
ਚਾਰ ਆ ਜਾਊਗਾ।
ਚਾਰ,
ਹੁਣ ਫੇਰ ਆਹ ਪੰਜਵਾਂ ਆ ਗਿਆ, ਆਹ ਕਿੰਨਾ ਆ ਗਿਆ?
ਛੇ, ਸੱਤ, ਅੱਠ, ਹਾਂ, ਅੱਠ, ਨੌ, ਦਸ, ਇਹ ਦਸ, ਗਿਆਰਾਂ, ਬਾਰਾਂ, ਬਾਰਾਂ, ਤੇਰਾਂ, ਚੌਦਾਂ, ਇਹਦਾ ਚੌਦਾਂ, ਪੰਦਰਾਂ, ਸੋਲਾਂ, ਇਹ ਸੋਲਾਂ, ਸਤਾਰਾਂ, ਅਠਾਰਾਂ।
ਅੱਠ, ਨੌ, ਦਸ, ਬਾਰਾਂ, ਚੌਦਾਂ, ਸੋਲਾਂ, ਅਠਾਰਾਂ।
ਹਾਂਜੀ।
ਦੇਖੋ ਕਮਾਲ ਦੀ ਗੱਲ ਇਹ ਹੈ ਵੀ ਜੇ ਹੁਣ ਇੱਥੇ ਨਜ਼ਰ ਮਾਰੀਏ ਨਾ ਵੀ ਇਹ ਪਹਾੜਾ ਹੈ ਦੋ ਦਾ, ਦੋ ਦੂਣੀ ਚਾਰ, ਦੋ ਤੀਏ ਛੇ, ਦੋ ਚੌਕੇ ਅੱਠ, ਦੋ ਪੰਜ ਦਸ।
ਅੱਛਾ, ਮੈਂ ਤੁਹਾਨੂੰ ਨੰਬਰ ਦੱਸਦਾ ਦੱਸਦਾ ਹੀ ਪਹਾੜਾ ਲਿਖਾ ਗਿਆ।
ਤੁਸੀਂ ਤਾਂ ਨੰਬਰ ਹੀ ਗਿਣੇ ਹੈ।
ਹਾਂ,
ਹੁਣ ਦੇਖੋ ਨਾ, ਹੁਣ ਆਪਾਂ ਅੱਗੇ ਚੱਲੀਏ, ਤਿੰਨ, ਇੱਕ ਦੋ, ਚਲੋ ਫਿਰ
ਹਾਂਜੀ, ਤਿੰਨ ਹੀ ਆ, ਤਿੰਨ ਚਾਰ ਪੰਜ ਛੇ ਛੇ ਸੱਤ ਅੱਠ ਨੌ।
ਛੇ, ਹਾਂਜੀ, ਨੌ, ਦਸ, ਗਿਆਰਾਂ,
ਇਹ ਤਾਂ ਭਾਈ ਫੇਰ ਅੱਛਾ, ਇਹ ਇਦਾਂ ਵੀ ਸੌਖਾ ਹੋ ਜਾਂਦਾ ਇਹ ਤਾਂ ਬਿਲਕੁਲ।
ਬਿਲ
ਮੈਂ ਇਹ ਤਾਂ ਜਾਣੀ ਉਹੀ ਗੱਲ ਹੈਗੀ ਕਿ ਜਿਵੇਂ ਛੋਟੇ ਬੱਚਿਆਂ ਨੂੰ ਜਿਵੇਂ ਆਪਾਂ ਰੱਟਾ ਨਹੀਂ ਮਰਾਉਣਾ।
ਹਾਂ ਬਿਲਕੁਲ ਬਿਲਕੁਲ। ਉਹ ਉਹਨੂੰ ਕਹਿਣਾ ਵੀ ਤੂੰ ਪਹਾੜੇ ਨਹੀਂ ਕਰ ਰਿਹਾ, ਮੈਥਮੈਟਿਕਸ ਨਹੀਂ ਕਰ ਰਿਹਾ, ਆਪ ਗਿਣਤੀ ਲਿਖ, ਬਸ ਇਹਨੂੰ ਕਾਊਂਟ ਕਰਕੇ ਅੱਗੇ ਲਿਖ ਦੇ, ਇਹਨੂੰ ਕਾਊਂਟ ਕਰਕੇ ਅੱਗੇ ਲਿਖ ਦੇ।
ਹਾਂ, ਇਹ ਉਹ ਸਭ ਤੋਂ ਪਹਿਲਾਂ ਘਰ ਦੇ ਵਿੱਚ ਮਾਮਾ ਆਪਣੇ ਬੱਚੇ ਨੂੰ ਇੱਕ ਦੋ ਤਿੰਨ ਹੀ ਸਿਖਾਉਂਦੀਆਂ ਨੇ, ਔਰ ਉਹ ਸਿਖਾਣ ਜਾਣੀ ਇਹੀ ਗੱਲ।
ਇੱਥੋਂ ਸਿਖਾਣ, ਹਾਂ ਇੱਥੋਂ ਸਿਖਾਣ। ਜਿਵੇਂ ਚਾਰ ਆ ਗਿਆ ਨਾ, ਚਾਰ ਤੋਂ ਬਾਅਦ ਪੰਜ, ਛੇ, ਸੱਤ, ਅੱਠ।
ਹਾਂ, ਅੱਠ ਹੋ ਗਿਆ
ਹੁਣ ਪੰਜ ਆ ਗਿਆ, ਪੰਜ ਤੋਂ ਬਾਅਦ ਛੇ, ਸੱਤ, ਅੱਠ, ਨੌ, ਦਸ, ਜਿਹੜਾ ਮਰਜ਼ੀ ਲਿਖ ਲਓ ਆਪਾਂ।
ਜੀ।
ਇਹ ਸਿਰਫ ਬੱਚਿਆਂ ਨੂੰ, ਛੋਟਿਆਂ ਨੂੰ ਸਿਖਾਉਣ ਦੇ ਲਈ ਨੌ ਤੱਕ ਸਾਨੂੰ ਈਜ਼ੀ ਹੈ, ਲੇਕਿਨ ਹਾਂ ਨੌ ਤੱਕ ਤਾਂ ਬੜਾ ਆਸਾਨ ਚੱਲੂਗਾ ਕੰਮ ਸਾਡੇ ਕੋਲ।
ਹਾਂ, ਨੌ ਤੱਕ ਈਜ਼ੀ ਹੈ ਇਹ। ਹਾਂਜੀ, ਬਿਲਕੁਲ।
ਛੇ, ਸੱਤ, ਅੱਠ, ਨੌ, ਤੇ ਮਤਲਬ ਇਹ ਬੱਚੇ ਜਿਹੜੇ ਹੈਗੇ ਆ, ਆਪਾਂ ਕਹਿ ਦਈਏ ਅੱਠ ਵਾਲਾ ਦੱਸ ਬਈ ਤੂੰ, ਹੁਣ ਅੱਠ ਤੋਂ ਸ਼ੁਰੂ ਕਰਕੇ ਉਹ ਇੱਥੇ ਆਊਗਾ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਬਸ ਉਹਨੇ ਤਾਂ ਇਹਨੂੰ ਪੂਰਾ ਕਰ ਦੇਣਾ ਵੀ ਕਿੰਨੇ ਖਾਨੇ ਇੱਧਰ ਗਿਆ, ਕਿੰਨੇ ਖਾਨੇ ਇੱਧਰ ਗਿਆ।
ਹੂੰ, ਅੱਠ ਦਸ ਪੰਦਰਾਂ ਆ ਸੋਲਾਂ। ਹੂੰ, ਇਹ ਜਿਹੜੀ ਅੱਠ ਦੂਣੀ ਸੋਲਾਂ ਹੋ ਗਿਆ। ਬਿਲਕੁਲ।
ਤੇ ਇਸ ਤਰੀਕੇ ਦੇ ਨਾਲ ਜਦੋਂ ਕੋਈ ਵਿਦਿਆਰਥੀ ਕਰੂਗਾ ਨਾ, ਤਾਂ ਇੱਕ ਤਾਂ ਉਸ ਨੂੰ ਸੋਚਣ ਦੀ ਜਿਹੜੀ ਉਹਦੀ ਸਮਰੱਥਾ ਵੱਧਦੀ ਹੈ।
ਹਾਂ।
ਫਿਰ ਉਹ ਜਦੋਂ ਦੇ ਅੱਛਾ ਆਹ ਤਾਂ ਚੀਜ਼ ਐ ਹੋ ਗਈ, ਫਿਰ ਉਹ ਸੋਚਦਾ ਵੀ ਐ ਕਾਹਤੋਂ ਹੋਈ। ਫਿਰ ਉਹਨੂੰ ਇਹ ਕਨਸੈਪਟ ਦੇਈਦਾ ਵੀ ਇਹ ਤਿੰਨ ਦਾ ਪਹਾੜਾ ਅਸਲ 'ਚ ਹੈ ਕੀ।
ਹੂੰ ਹੂੰ
ਤਿੰਨ ਦਾ ਪਹਾੜਾ ਹੈ, ਤਿੰਨ 'ਚ ਤਿੰਨ ਜੋੜੋ ਛੇ ਆ ਗਿਆ, ਛੇ 'ਚ ਤਿੰਨ ਜੋੜੋ ਨੌ ਆ ਗਿਆ, ਨੌ 'ਚ ਤਿੰਨ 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 ਜੋੜਦੇ ਆ।
ਛੇ ਆ ਗਿਆ, ਨੌ ਆ ਗਿਆ।
ਤਿੰਨ ਦੇ ਪਹਾੜੇ ਦਾ ਮਤਲਬ ਕੀ ਹੈ?
ਬਿਲਕੁਲ।
ਤਿੰਨ ਏਕਮ ਤਿੰਨ, ਤਿੰਨ ਦੂਣੀ ਛੇ, ਤਿੰਨ ਤੀਏ ਨੌ, ਵੀ ਤਿੰਨ ਤਿੰਨ ਜੋੜਦੇ ਆ।
ਤਿੰਨ ਤਿੰਨ ਛੇ।
ਤਾਂ ਹੁਣ ਤਿੰਨ ਤਿੰਨ ਜੋੜਨ ਲਈ ਜਦੋਂ ਇੱਥੇ ਤਿੰਨ ਤੋਂ ਸ਼ੁਰੂ ਕੀਤਾ, ਚਾਰ ਪੰਜ ਤਿੰਨ ਜੁੜ ਗਏ, ਸੱਤ ਅੱਠ ਤਿੰਨ ਜੁੜ ਗਏ।
ਹਾਂ, ਤਿੰਨ ਜੁੜ ਗਏ, ਬਿਲਕੁਲ। ਆ ਫੇਰ ਤਾਂ ਪੰਜ ਜੁੜਦੇ,
ਜਦੋਂ ਅਸੀਂ ਇੱਥੇ ਸ਼ੁਰੂ ਕੀਤਾ, ਇੱਕ ਦੋ ਤਿੰਨ ਚਾਰ ਆ ਪੰਜ ਜੁੜ, ਬਸ।
ਪੰਜ ਜੁੜ।
ਇਹ ਮਤਲਬ ਬੇਸਿਕ ਕਨਸੈਪਟ ਸਿਖਾਏ ਜਾਣ, ਇਹ ਨਾ ਲੁਕੋ ਰੱਖਿਆ ਜਾਵੇ ਬੱਚਿਆਂ ਦੇ ਨਾਲ ਵੀ ਇਹ ਪਤਾ ਨਹੀਂ ਕੀ ਕਰੀ ਜਾਂਦੇ।
ਹਾਂ, ਉਹ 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 ਪਹਿਲਾਂ ਕੱਲੀ ਆਹੀ ਚੀਜ਼ ਦੇਖਦਾ ਕਿ ਤਿੰਨ ਦੂਣੀ ਛੇ ਬਾਰਾਂ ਇੱਧਰ ਨੂੰ ਹੁੰਦਾ, ਕਿ ਜਦ ਕਿ ਕਹਾਣੀ ਆ ਪੂਰੀ ਵੀ ਚੱਲਦੀ ਆ।
ਹਾਂ ਯੈਸ, ਬਸ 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 ਬਸ।
ਬਿਲਕੁਲ ਸਰ, ਇਹ ਬਹੁਤ ਜਾਣੀ ਸੌਖਾ ਚੀਜ਼ ਜਿਹੜੀ ਸਿਖਾਈ ਆ। ਪਰ ਇਹਦੇ ਵਿੱਚ ਹੁਣ ਤੁਸੀਂ ਕਿਹਾ, ਇੱਕ ਗੱਲ ਮੈਂ ਨੋਟਿਸ ਕੀਤੀ, ਤੁਸੀਂ ਕਿਹਾ ਕਿ ਨੌ ਤੱਕ ਇਹ ਸੌਖਾ ਹੈ, ਜੇ ਆਪਾਂ ਇਸ ਨੂੰ ਅੱਗੇ ਵਧਾਉਂਦੇ ਆ ਹੁਣ ਜਿਵੇਂ ਉਹਦੇ ਹੋਰ ਤਰੀਕੇ ਨੇ।
ਹਾਂ ਉਹਦੇ ਹੋਰ ਤਰੀਕੇ ਆ। ਬਿਲਕੁਲ ਹਰਿੰਦਰ ਜੀ, ਉਹ ਵੀ ਤੁਹਾਨੂੰ ਸਿਖਾਵਾਂਗੇ।
ਹਾਂ
ਉਹ ਤਰੀਕਿਆਂ ਦੇ ਵਿੱਚ ਸਾਡੇ ਕੋਲ ਹੋਰ ਅੱਗੇ ਗੁੰਜਾਇਸ਼ ਹੁੰਦੀ ਹੈ ਵੀ ਜਿਵੇਂ ਜਿਵੇਂ ਅੱਗੇ ਸਟੈਪ ਵਾਈਜ਼ ਅੱਗੇ ਵੱਧਦਾ ਜਾਊਗਾ ਬੱਚਾ, ਤਾਂ ਉਹਨੇ ਕਿਵੇਂ ਤਰੱਕੀ ਕਰਨੀ,
ਬਿਲਕੁਲ, ਉਹ ਉਹਦੇ ਵਿੱਚ ਆਪਾਂ ਕਿਵੇਂ ਵੇਖੀਏ ਹੁਣ ਜਿਵੇਂ ਕਿ ਦਰਸ਼ਕੋ, ਮੈਂ ਤੁਹਾਨੂੰ ਕਿਹਾ ਸੀ ਕਿ ਅਸੀਂ ਤੁਹਾਨੂੰ ਹੋਰ ਟ੍ਰਿਕ ਵੀ ਸਿਖਾਵਾਂਗੇ, ਜਿਹੜੇ ਜਿਵੇਂ ਪਲੱਸ ਵਨ ਪਲੱਸ ਟੂ ਦੇ ਵਿੱਚ ਜਿਹੜੇ ਬੱਚੇ ਪੜ੍ਹਦੇ ਨੇ ਉਹਨਾਂ ਵਾਸਤੇ ਆਪਾਂ ਜੇ ਪਹਾੜਾ ਉਹਨਾਂ ਨੂੰ ਸੌਖਾ ਕਰਨਾ ਹੋਵੇ ਜਾਂ ਗੁਣਾਤਮਕ ਸੌਖਾ ਕਰਨਾ, ਗੁਣਾ ਕਰਨੀ ਸੌਖੀ ਹੋਵੇ, ਤਾਂ ਉਹ ਜ਼ਰੂਰ ਦੱਸਿਓ ਜੀ।
ਉਹ ਵੀ ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਹਾਂ
ਜਿਵੇਂ ਵੱਡਾ ਪਹਾੜਾ ਤੁਸੀਂ ਕਿਹਾ ਕਿ ਇੱਕ ਦੋ ਤਿੰਨ ਚਾਰ ਆਪਾਂ ਉਹਦਾ ਹੋ ਗਿਆ ਬੱਚਿਆਂ ਵਾਸਤੇ, ਹੁਣ ਬੜਿਆਂ ਵਾਸਤੇ ਆਪਾਂ ਕਿਵੇਂ ਕਰ ਸਕਦੇ ਹਾਂ?
ਹੂੰ ਹੂੰ ਹੂੰ
ਜਿਵੇਂ ਕਿ
ਹਾਂ ਦੇਖੋ ਹਰਿੰਦਰ ਜੀ, ਤੁਸੀਂ ਇਹ ਗੱਲ ਕਰਤੀ ਇੱਕ ਦੋ ਤਿੰਨ ਚਾਰ ਦੀ। ਜੇ ਕੋਈ ਉਹਨੂੰ ਸਾਨੂੰ ਇਹੀ ਸਵਾਲ ਕਰ ਦੇਵੇ ਵੀ ਬਾਰਾਂ ਸੌ ਚੌਂਤੀ ਦਾ ਪਹਾੜਾ ਦਿਖਾ,
ਹਾਂ ਅੱਛਾ, ਹਾਂ, ਬਾਰਾਂ ਸੌ,
ਜਾਂ ਐਂ ਕਹਿ ਦੇਵੇ ਤਰਤਾਲੀ ਸੌ ਇੱਕੀ ਦਾ ਬਣਾ ਦੇ, ਹੈ ਨਾ?
ਬਿਲਕੁਲ, ਹਾਂ
ਜਾਂ ਕੋਈ ਹੋਰ ਨੰਬਰ ਕਹਿ ਲਓ, ਛੇ ਸੌ ਸਤਾਈ ਦਾ ਕਹਿ ਦੇਵੇ, ਜਾਂ ਕਹਿ ਦੇਵੇ ਉਨਾਨਵੇਂ ਦਾ ਸਿਖਾ ਦੇ,
ਠੀਕ ਹੈ, ਹਾਂ ਕੋਈ ਵੀ ਨੰਬਰ ਲੈ ਲਓ,
ਕੋਈ ਵੀ ਮਤਲਬ ਕੁਝ ਵੀ ਰੈਂਡਮਲੀ ਅਗਲਾ ਬੋਲ ਦਿੰਦਾ ਵੀ।
ਰੈਂਡਮਲੀ ਕੋਈ ਕਹਿ ਦੇਵੇ, ਹਾਂ ਬਿਲਕੁਲ
ਹੋਰ ਪਹਾੜੇ ਤਾਂ ਚਲੋ ਜੀ ਉਹ ਇੱਕ ਦੋ ਤਿੰਨ ਆਪਾਂ ਗਿਣਤੀ ਲਿਖੀ ਤੇ ਗਿਣਤੀ ਦੇ ਨਾਲ ਗਿਣ ਗਿਣ ਕੇ ਲਿਖ ਲਏ। ਹੁਣ ਉਨਾਨਵੇਂ ਨੂੰ ਤਾਂ ਗਿਣ ਕੇ ਲਿਖਣਾ ਔਖਾ ਹੈ ਨਾ, ਤਾਂ ਹੁਣ ਇਸ ਨੂੰ ਗਿਣ ਕੇ ਲਿਖਣ ਦੇ ਲਈ ਅਸੀਂ ਕੀ ਕਰਦੇ ਹਾਂ, ਇਹਦੇ ਹਿੱਸੇ ਬਣਵਾਉਂਦੇ ਹਾਂ।
ਬਿਲਕੁਲ, ਹਾਂਜੀ,
ਜਿਵੇਂ ਆਹ ਪਹਾੜਾ, ਇਹਦੇ ਹਿੱਸੇ ਬਣਾਉਣੇ ਆਪਾਂ ਨੇ
ਹਿੱਸੇ। ਅੱਛਾ, ਹੁਣ ਜਿਵੇਂ ਤਿੰਨ ਅੱਖਰ ਵਾਲਾ ਤਾਂ ਤਿੰਨ ਹਿੱਸੇ, ਇੱਕ ਦੋ ਤਿੰਨ, ਜੇ ਚਾਰ ਵਾਲਾ ਤਾਂ ਜਿਹਦੇ ਚਾਰ ਹਿੱਸੇ।
ਤਿੰਨ, ਇਹਦੇ ਚਾਰ ਬਣਨਗੇ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਹੁਣ ਇਹ ਇਹਨਾਂ ਹਿੱਸਿਆਂ ਦਾ ਕੀ ਮਤਲਬ ਜੀ?
ਇਹ ਸਾਰਾ ਹੁਣ ਤੁਹਾਨੂੰ ਇਹ ਤਕਨੀਕ ਦੱਸਾਂਗੇ ਇਹਦੀ ਕੀ ਹੈ।
ਹਾਂਜੀ,
ਹੁਣ ਜਿਹੜਾ ਇੱਧਰ ਡਿਜਿਟ ਹੈ ਉਹਦਾ ਪਹਾੜਾ ਲਿਖ ਲਓ, ਅੱਠ ਹੈ, ਅੱਠ ਦੁਨੀ ਅੱਠ ਤੀਏ ਨੌ ਦਾ ਪਹਾੜਾ ਇੱਧਰ ਲਿਖ ਲਓ, ਨੌ ਦੁਨੀ ਨੌ ਤੀਏ ਸਤਾਈ।
ਹਾਂ, ਚੌਵੀ ਜੀ, ਅਠਾਰਾਂ ਜੀ, ਸਤਾਈ,
ਹੁਣ ਇਹ ਪਹਾੜਾ ਉਨਾਨਵੇਂ ਦਾ ਬਣ ਗਿਆ, ਪਰ ਹਾਲੇ ਬੱਚੇ ਨੂੰ ਨਹੀਂ ਪਤਾ ਲੱਗਿਆ ਹੈ। ਉਹਨੂੰ ਕਹੀਦਾ ਵੀ ਦੁਬਾਰਾ ਇੱਥੇ ਉਨਾਨਵੇਂ ਲਿਖ। ਹੁਣ ਆਹ ਜਿਹੜਾ ਪਹਿਲਾ ਡਿਜਿਟ ਹੈ ਇਹਨੂੰ ਇਸ ਤਰ੍ਹਾਂ ਹੀ ਲਿਖ ਲੈ, ਆਹ ਜਿਹੜਾ ਅਗਲਾ ਅਗਲੇ 'ਚ ਜੁੜੂਗਾ, ਛੇ ਤੇ ਇੱਕ ਸੱਤ, ਆਹ ਬਾਕੀ ਰਹਿ ਗਿਆ ਅਗਰ ਇੱਕ।
ਸੱਤ,
ਲਓ ਜੀ, ਹੁਣ ਆਹ ਸੱਤ, ਆਹ ਦੋ ਇਹਦੇ 'ਚ ਜੁੜ ਗਿਆ, ਚਾਰ ਤੇ ਦੋ ਛੇ, ਆਹ ਦੋ ਹੋ ਗਿਆ।
ਅੱਛਾ ਛੇ ਜੀ ਤੇ ਦੋ,
ਤਾਂ ਹੁਣ ਆਹ ਜਿਹੜਾ ਤੁਹਾਡੇ ਕੋਲੇ ਉਨਾਨਵੇਂ ਦਾ ਪਹਾੜਾ ਤਿਆਰ ਹੋ ਗਿਆ ਹੋਇਆ ਹੈ, ਉਨਾਨਵੇਂ ਇੱਕ ਉਨਾਨਵੇਂ, ਉਨਾਨਵੇਂ ਦੂਣਾ ਇੱਕ ਸੌ ਅਠੱਤਰ, ਉਨਾਨਵੇਂ ਤੀਆ ਦੋ ਸੌ ਸਤਾਹਠ, ਜਿੱਥੇ ਮਰਜ਼ੀ ਚੈੱਕ ਕਰ ਲਵੇ ਜਾ ਕੇ।
ਇੱਕ ਸੌ ਅਠੱਤਰ, ਸਤਾਹਠ। ਚੜੀ ਇਹ ਤਾਂ ਬਹੁਤ ਸੌਖਾ ਹੋ ਗਿਆ ਫਿਰ ਤਾਂ।
ਜਮਾਂ ਹੀ ਜਮਾਂ ਹੀ ਆਸਾਨ ਹੈ, ਜਮਾਂ ਹੀ ਆਸਾਨ ਹੈ। ਮਤਲਬ ਇਹ ਹੈ
ਸਾਡੇ ਵਰਗੇ ਤਾਂ ਉਤਰਾ ਨਿਕਲ ਜਾਂਦੇ ਮੈਂ ਦਾ ਨਾਮ ਸੁਣ ਕੇ, ਕਹਿੰਦੇ ਮੈਂ ਤਾਂ ਟੀਚਰ ਆ ਰਹੇ ਨੇ।
ਨਹੀਂ, ਹੁਣ ਸਾਡੀ ਟੈਕਨੋਲੋਜੀ ਤਾਂ ਦੇਖੋ, ਸਾਇੰਸ ਮੈਥਮੈਟਿਕਸ ਕਿੰਨੀ ਤਰੱਕੀ ਕਰ ਗਿਆ ਹੋਇਆ ਹੈ ਜੀ।
ਹਾਂ ਜੀ ਹਾਂ, ਬਿਲਕੁਲ। ਹੁਣ ਜਿਵੇਂ ਤਿੰਨ ਵਾਲਾ ਹੋਇਆ ਇਹ, ਹਾਂ ਦੋ ਵਾਲਾ, ਹੁਣ ਤਿੰਨ ਵਾਲਾ ਹੋਇਆ, ਚਾਰ ਵਾਲਾ ਵੀ, ਹਾਂਜੀ ਹਾਂਜੀ, ਅਠਾਰਾਂ ਜੀ, ਚਾਰ ਜੀ, ਛੇ।
ਤਾਂ ਹਾਂ, ਇਹ ਤਿੰਨ ਵਾਲਾ ਕਰਦੇ, ਹੁਣ ਦੋ ਵਾਲਾ ਕਰ ਲਿਆ, ਹੁਣ ਤਿੰਨ ਵਾਲਾ ਕਰਦੇ ਆ, ਫਿਰ ਆਪਾਂ ਚਾਰ ਵਾਲਾ ਵੀ ਕਰਕੇ ਦਿਖਾਵਾਂਗੇ। ਛੇ ਆ ਗਿਆ, ਛੇ ਦੂਨੀ ਬਾਰਾਂ, ਛੇ ਤੀਏ ਦੋ ਏਕਮ ਦੋ, ਦੋ ਦੂਨੀ ਚਾਰ, ਦੋ ਤੀਏ ਛੇ। ਹੁਣ ਇੱਥੇ ਇੱਕ ਥੋੜਾ ਜਿਹਾ ਇਹ ਗੱਲ ਦਾ ਖਿਆਲ ਰੱਖਣਾ ਹੈ ਵੀ ਜਿਹੜਾ ਇਹ ਚਾਰ ਆ ਗਿਆ ਇਹਨੂੰ ਜ਼ੀਰੋ ਚਾਰ ਸਮਝ ਲਵੇ।
ਅੱਛਾ, ਪਹਿਲੇ ਤੋਂ ਹੀ ਦੋ ਡਿਜਿਟ ਲੈ ਕੇ ਚੱਲਾਂ।
ਜਿਹੜੇ ਡਿਜਿਟ ਹੁੰਦੇ ਆ ਨਾ, ਅਸਲ 'ਚ ਉਹ ਡਿਜਿਟ ਹੁੰਦੇ, ਨੰਬਰ ਨਹੀਂ ਹੁੰਦੇ। ਤਾਂ ਇਹ ਡਿਜਿਟ ਨੂੰ ਨੰਬਰ ਬਣਾਉਣ ਲਈ ਮੂਹਰੇ ਜ਼ੀਰੋ ਲਾ ਲਵੇ।
ਓਕੇ,
ਸੱਤ, ਸੱਤ ਦੂਨੀ ਚੌਦਾਂ, ਸੱਤ ਤੀਆ ਇੱਕੀ।
ਠੀਕ ਹੈ, ਇੱਕੀ,
ਹੁਣ ਇਹ ਛੇ ਸੌ ਸਤਾਈ ਪਹਿਲਾਂ ਆ ਗਿਆ, ਪਹਿਲਾਂ ਤਾਂ ਉਵੇਂ ਹੀ ਆ ਗਿਆ, ਦੂਜੇ ਨੂੰ ਆਪਾਂ ਨੇ ਕਰਨਾ ਹੈ ਚਾਰ ਉਵੇਂ ਹੀ, ਇਹ ਅਗਲੇ 'ਚ ਜਾਊਗਾ, ਚਾਰ ਤੇ ਇੱਕ ਪੰਜ, ਇਹ ਅਗਲੇ 'ਚ ਜਾਊਗਾ, ਦੋ ਜਮਾ ਜ਼ੀਰੋ ਦੋ, ਇੱਕ ਦਾ ਇੱਕ, ਠੀਕ ਹੈ ਜੀ।
ਹਾਂਜੀ, ਅੱਛਾ, ਪੰਜ ਦੋ ਇੱਕ, ਯਾਨੀ ਬਾਰਾਂ ਚੁਰੰਜਾ।
ਬਾਰਾਂ ਚੁਰੰਜਾ, ਛੇ ਸੌ ਸਤਾਈ ਏਕਮ ਛੇ ਸੌ ਸਤਾਈ, ਛੇ ਸੌ ਸਤਾਈ ਦੂਣਾ ਬਾਰਾਂ ਸੌ ਚੁਰੰਜਾ।
ਬਿਲਕੁਲ ਜੀ, ਕੈਲਕੂਲੇਟਰ ਵੀ ਤੁਹਾਡੇ ਕੋਲੇ ਨੇ, ਤੁਸੀਂ ਨਾਲ ਦੀ ਨਾਲ ਚੈੱਕ ਜ਼ਰੂਰ ਕਰੀ ਜਾਇਓ ਭਾਈ ਨਾਲ ਨਾਲ।
ਆ ਲਓ, ਇੱਕ ਛੇ ਤੇ ਦੋ
ਦੇ ਛੇ ਦੇ ਦੋ ਅੱਠ ਜੀ, ਅੱਠ ਜੀ ਤੇ ਇੱਕ, ਲੈ ਯਾਨੀ
ਅੱਠ 'ਚ ਜ਼ੀਰੋ ਜੋੜੀ ਅੱਠ ਇੱਕ। ਲਓ ਜੀ, ਇਹ ਬਸ ਅਖੀਰ ਤੱਕ ਬੱਚਾ ਬੈਠਾ ਬਣਾਈ ਜਾਊਗਾ, ਬੋਰ ਨਹੀਂ ਹੋਊਗਾ। ਉਹ ਕਹੂਗਾ ਆਹ ਤਾਂ ਇੰਟਰਸਟ।
ਨਾਲੇ ਇੰਟਰਸਟ ਦਾ ਇੰਟਰਸਟ ਬਣਿਆ ਹੋਇਆ। ਉਹ ਕਹਿੰਦਾ ਕਿ ਮੇਰੇ ਕੋਲ ਤਕਨੀਕ ਬਹੁਤ ਸੋਹਣੀ ਆ, ਮੈਨੂੰ ਤਾਂ ਪਰਵਾਹ ਨਹੀਂ ਕਰਨ ਦੀ ਲੋੜ।
ਬਿਲਕੁਲ ਬਿਲਕੁਲ। ਆ ਹੁਣ ਆ ਦੇਖੋ, ਆਪਾਂ ਇੱਕ ਦੋ ਤਿੰਨ ਚਾਰ ਦਾ ਬਣਾਉਣ ਲੱਗੇ ਆ, ਤਾਂ ਆਪਾਂ ਨੇ ਇੱਥੇ ਥੋੜੀ ਖੁੱਲੀ ਜਗ੍ਹਾ 'ਚ ਲਿਖ ਕੇ ਤਾਂ ਕਿ ਸਾਰਿਆਂ ਨੂੰ ਦੇਖਣ ਵਾਲਿਆਂ ਨੂੰ ਸਮਝ ਆ ਜਾਏ ਕਹਾਣੀ ਵੀ ਇਹ ਹੈ ਕੀ।
ਹਾਂਜੀ, ਹਾਂ
ਹੁਣ ਇੱਕ ਦੋ ਤਿੰਨ ਚਾਰ ਇਹ ਤਾਂ ਐਂ ਚੱਲੂਗਾ, ਦੋ ਚਾਰ ਛੇ ਅੱਠ ਛੇ ਨੌ ਬਾਰਾਂ ਅੱਠ
ਠੀਕ ਹੈ ਜੀ, ਚਾਰ ਛੇ ਅੱਠ ਜੀ, ਨੌ ਬਾਰਾਂ, ਹੁਣ ਆਈ ਬਾਰਾਂ ਹੀ ਸੋਲਾਂ। ਠੀਕ ਹੈ ਜੀ।
ਨੌ ਤੱਕ ਤਾਂ ਤੁਹਾਨੂੰ ਅਸੀਂ ਪਹਿਲਾਂ ਸਿਖਾ ਚੁੱਕੇ ਹਾਂ ਪਹਿਲੇ 'ਚ।
ਹਾਂ, ਨੌ ਤੱਕ ਵਾਲਾ ਤਾਂ ਹੋ ਗਿਆ ਹੈ।
ਅੱਗੇ ਆਪਣਾ ਕੰਮ ਜਦ ਨੌ ਤੱਕ ਤਿਆਰ ਹੋ ਗਿਆ, ਫਿਰ ਜਿਵੇਂ ਮਰਜ਼ੀ ਜਿਹੜਾ ਮਰਜ਼ੀ ਦੁਨੀਆ ਜਹਾਨ ਦਾ ਪਹਾੜਾ ਲਿਆਓ, ਫਿਰ ਫੇਰ ਨਹੀਂ ਕੋਈ ਦਿੱਕਤ ਹੈ।
ਹਾਂ, ਫਿਰ ਕੋਈ ਚੱਕਰ। ਹਾਂਜੀ,
ਔਰ ਫਿਰ ਦਿਲਚਸਪੀ ਕਿੰਨੀ ਪੈਦਾ ਹੁੰਦੀ ਹੈ। ਅ ਬੱਚਾ ਖੁਦ ਕਹਿੰਦਾ ਇਹ ਇੱਕ ਮੈਂ ਬਣਾਵਾਂ ਜੀ, ਉਹ ਨਹੀਂ ਇੱਕ ਤੂੰ ਬਣਾ ਕੇ ਦੇ।
ਇਹ ਤਾਂ ਹੁਣ ਮੈਂ ਸੋਚਿਆ ਮੈਂ। ਠੀਕ ਹੈ
ਤਾਂ ਆਹ ਕੀ ਆ ਗਿਆ ਜੀ ਸਾਡੇ ਕੋਲ? ਪਹਿਲਾਂ ਬਾਰਾਂ ਸੌ ਚੌਂਤੀ ਆ ਗਿਆ ਜੀ।
ਜੀ।
ਹੁਣ ਦੂਜਾ ਲਿਖਣ ਲਈ ਆਪਾਂ ਕੀ ਕਰਾਂਗੇ? ਅੱਠ। ਹੁਣ ਤੁਹਾਨੂੰ ਮੈਂ ਕਿਹਾ ਸੀਗਾ ਵੀ ਜਿਹੜੇ ਇਕੱਲੇ ਹੋਣ ਉਹਨਾਂ ਦੇ ਮੂਹਰੇ ਜ਼ੀਰੋਆਂ ਲਾ ਲਓ ਤਾਂ ਕਿ ਤੁਹਾਨੂੰ ਭੁਲੇਖਾ ਨਾ ਲੱਗੇ।
ਹਾਂ,
ਜ਼ੀਰੋ 'ਚ ਛੇ ਜੋੜੇ, ਫਿਰ ਜ਼ੀਰੋ ਚਾਰ ਦੂਏ ਦਾ, ਫਿਰ ਆਹ ਦੋ ਉਵੇਂ ਹੀ, ਨੌ ਤੇ ਇੱਕ ਦਸ।
ਛੇ ਜੀ, ਚਾਰ ਦੋ ਆਈ। ਹਾਂਜੀ, ਦਸ ਹੀ ਆ। ਹੁਣ ਆ ਗਈ ਆ ਨਵੀਂ ਚੀਜ਼ ਆ ਗਈ।
ਹੁਣ ਇੱਕ ਉਰੇ ਆ ਗਿਆ,
ਹਾਂ, ਹੁਣ ਆ ਗਿਆ ਕੰਮ।
ਨੌ ਤੇ ਇੱਕ ਦਸ, ਜ਼ੀਰੋ ਆਪਾਂ ਨੇ ਲਾ ਲਈ, ਇੱਕ ਆ ਬਚ ਗਿਆ।
ਦਸ
ਹੁਣ ਆ ਛੇ ਤੇ ਇੱਕ
ਸੱਤ। ਅੱਛਾ, ਜਿਹੜਾ ਇੱਕ ਹੈ ਇੱਧਰ, ਚਾਹੇ ਬਾਈ ਆਵੇ, ਚੌਵੀ ਆਵੇ, ਜਿੰਨਾ ਮਰਜ਼ੀ ਤਿੰਨ ਵਾਲੇ ਲੈਣਾ।
ਉਹ ਅਗਲੇ 'ਚ ਜੁੜ ਜਾਣਾ, ਉਹ ਅਗਲੇ 'ਚ ਜੁੜ ਜਾਣਾ ਕਿਉਂਕਿ ਹਾਸਲ ਹੈ।
ਹੁਣ ਜੇ ਉਹਦੇ, ਹਾਂ, ਜੇ ਉਹਦੇ ਤਿੰਨ ਹੁੰਦਾ ਤਾਂ ਛੇ ਤੇ ਤਿੰਨ ਨੌ ਹੋ ਜਾਣਾ ਸੀ।
ਛੇ ਤੇ ਤਿੰਨ ਨੌ ਹੋ ਜਾਣਾ ਸੀ। ਹਾਂ, ਹੁਣ ਤੀਏ ਦਾ ਤੀਆ ਆ ਗਿਆ, ਆਹ ਵਾਲਾ ਤੀਆ ਇਹ ਜ਼ੀਰੋ 'ਚ ਜੁੜਿਆ, ਤਿੰਨ ਹੀ ਰਹਿ ਗਿਆ।
ਠੀਕ ਹੈ ਜੀ, ਠੀਕ ਹੈ ਜੀ।
ਹੁਣ ਆਹ ਛੇ ਆ ਗਿਆ ਜੀ ਸਾਡੇ ਕੋਲੇ, ਆਹ ਦੋ ਕਿਹਦੇ 'ਚ ਜਾਊਗਾ ਜੀ?
ਇਹ ਜੀ ਤਿੰਨ ਚ ਹੀ। ਠੀਕ ਹੈ ਜੀ, ਨੌ ਹੋ ਗਏ, ਇਹ ਚਾਰ।
ਅੱਠ ਕਿਹਦੇ 'ਚ ਜਾਊਗਾ ਜੀ? ਲਓ ਜੀ, ਬਾਰਾਂ ਸੌ ਚੌਂਤੀ ਏਕਮ ਬਾਰਾਂ ਸੌ ਚੌਂਤੀ, ਬਾਰਾਂ ਸੌ ਚੌਂਤੀ ਦੂਣਾ ਚੌਵੀ ਸੌ ਅਠਾਹਠ, ਬਾਰਾਂ ਸੌ ਚੌਂਤੀ ਤੀਆ ਸੈਂਤੀ ਸੌ ਦੋ, ਬਾਰਾਂ ਸੌ ਚੌਂਤੀ ਚੌਕਾ ਉਣੰਜਾ ਸੌ ਛੱਤੀ।
ਸਰ, ਜੇ ਆਪਾਂ ਵੇਖਿਆ ਜਾਵੇ ਤਾਂ ਸਭ ਤੋਂ ਪਹਿਲਾਂ ਬੰਦੇ ਨੂੰ ਬੇਸ ਕਲੀਅਰ ਚਾਹੀਦਾ।
ਬੇਸ ਬਸ
ਜੇ ਤੁਹਾਡੇ ਕੋਲ ਬੇਸ ਕਲੀਅਰ ਆ, ਹੁਣ ਜਿਵੇਂ ਮੈਨੂੰ ਚਾਰ ਦੇ ਪਹਾੜੀ, ਅਗਲਾ ਕਹਿੰਦਾ ਲੈ ਕਿੰਨੇ ਕੁ ਸੌਖੇ ਔਖੇ ਨੇ ਆ, ਚਾਰ ਚਾਰ ਅੱਠ ਚਾਰ ਬਾਰਾਂ ਚਾਰ ਸੋਲਾਂ, ਇਹ ਸੌਖਾ, ਪਰ ਇਹਨੇ ਨੇ ਹੀ ਸਾਰਾ ਕੁਝ ਅੱਗੇ ਸਾਂਭਣਾ।
ਇਹ ਨਹੀਂ ਹੈ ਸਾਡੀਆਂ ਮੰਜ਼ਿਲਾਂ, ਜਿੰਨੀਆਂ ਮਰਜ਼ੀ ਬਣਾ ਲਿਓ।
ਫਿਰ ਚਾਹੇ ਜਿੰਨਾ, ਚਾਹੇ ਬਾਰਾਂ ਦਾ ਤਿੰਨ ਹਜ਼ਾਰ ਦਾ ਚਾਰ ਹਜ਼ਾਰ ਦਾ।
ਮੈਂ ਕਹਿੰਦਾ ਚਾਹੇ ਅੱਠ ਅੱਠ ਹਿੰਸਿਆਂ ਵਾਲਾ ਲਿਆਓ। ਲਓ ਜੀ, ਮੈਂ ਕਹਿੰਦਾ ਜੀ ਤੁਸੀਂ ਲਿਆਓ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ, ਬੱਚੇ ਨੂੰ ਕਹੋ ਜੀ ਆਹ ਪਹਾੜਾ ਬਣਾਉਣਾ।
ਹਾਂ
ਬੱਚਾ ਜੇ ਉਹ ਕੱਲਾ ਕੱਲਾ ਸੋਚੂਗਾ, ਗੁਣਾ ਕਰਨ ਲੱਗੂਗਾ, ਬਹੁਤ ਟਾਈਮ ਲੱਗੂਗਾ, ਪਰ ਜੇ ਇਸ ਤਰੀਕੇ ਦੇ ਨਾਲ ਚੱਲੂਗਾ,
ਹਾਂ, ਤਾਂ ਬਹੁਤ ਆਰਾਮ ਨਾਲ ਉਹ ਇਹਨੂੰ ਸੋਲਵ ਕਰ ਸਕਦਾ ਹੈ।
ਤਿੰਨ ਦੂਨੀ ਛੇ, ਚਾਰ ਦੂਨੀ ਅੱਠ, ਪੰਜ ਦੂਨੀ ਦਸ, ਛੇ ਦੂਨੀ ਬਾਰਾਂ, ਸੱਤ ਦੂਨੀ ਚੌਦਾਂ, ਅੱਠ ਦੂਨੀ ਸੋਲਾਂ, ਨੌ ਦੂਨੀ ਅਠਾਰਾਂ, ਤਾਂ ਉਸ ਨੂੰ ਇਹ ਪਤਾ ਲੱਗ ਗਿਆ।
ਅਠਾਰਾਂ ਹੀ
ਇੱਕ ਤਾਂ ਇਹ ਨੌ ਤੱਕ ਪਹਾੜੇ ਬਾਰ-ਬਾਰ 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 ਰਿਪੀਟ ਹੋਈ ਜਾਣਗੇ।
ਜਾਣੀ ਉਹ ਚ ਵੀ ਪੱਕਾ ਹੋ ਗਿਆ ਇਹ, ਜਾਣੀ ਉਧਰ ਹੋਰ ਜ਼ਿਆਦਾ ਮਜ਼ਬੂਤ ਹੋ ਜਾਣਾ ਕੰਮ ਇਹਦੇ ਨਾਲ।
ਹਾਂ, ਨੀਂਹ ਹੋਰ ਮਜ਼ਬੂਤ ਹੋ ਗਈ, ਨੀਂਹ ਹੋਰ ਜ਼ਿਆਦਾ ਮਜ਼ਬੂਤ ਹੋ ਗਈ। ਤੇ ਆ ਹੁਣ ਤੁਸੀਂ ਇਹ ਦੇਖੋ ਵੀ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ, ਦਸ ਲੱਖ, ਚੌਂਤੀ ਲੱਖ ਛਪੰਜਾ ਹਜ਼ਾਰ ਸੱਤ ਸੌ ਉਨਾਨਵੇਂ ਦਾ ਪਹਾੜਾ ਤਿਆਰ ਹੋ ਗਿਆ।
ਹਾਂ ਹਾਂ, ਨਹੀਂ ਤਾਂ ਸੋਚਿਓ ਜਾਂਦਾ ਯਾਰ, ਲਿਆ ਕੈਲਕੂਲੇਟਰ ਲਿਆ।
ਵੀ ਯਾਰ ਇਹ ਕਿਵੇਂ ਹੋਊਗਾ? ਇਹਨੂੰ ਕਹਿੰਦੇ ਟੈਕਨੀਕ,
ਹਾਂ, ਕਿ ਜਿੰਨਾ ਸੌਖਾ ਆਪਾਂ ਕਰ, ਸਮਾਰਟ ਵਰਕ ਕਹਿੰਦੇ ਨੇ ਜਿਹੜਾ, ਹਾਰਡ ਵਰਕ ਨਾਲ ਤਾਂ ਇਹ ਸੋਲਵ ਹੋ ਹੀ ਜਾਣਾ, ਸੋਲਵ ਐ ਤਾਂ ਹੈ ਨਹੀਂਗਾ, ਪਰ ਸਮਾਰਟ ਵਰਕ ਨਾਲ ਕਿੰਨੀ ਛੇਤੀ ਕਰ ਸਕਦੇ ਹੋ।
ਸਮਾਰਟ ਵਰਕ। ਯੈਸ, ਹੋ ਹੀ ਜਾਣਾ, ਹੋ ਹੀ ਜਾਣਾ ਹੈ। ਬਿਲਕੁਲ ਬਿਲਕੁਲ ਬਿਲਕੁਲ।
ਫਿਰ ਭਾਜੀ, ਜੇ ਆਪਾਂ ਵੇਖਦੇ ਆ ਨਾ, ਕਈ ਵਾਰ ਕੋਈ ਗਵਰਨਮੈਂਟ ਪੇਪਰ ਦੀ ਤਿਆਰੀ ਕਰਦੇ ਹੁੰਦੇ ਨੇ, ਉਹਨਾਂ ਵਾਸਤੇ ਤਾਂ ਬਹੁਤ ਲਾਹੇਵੰਦ ਚੀਜ਼ ਹੈ।
ਹੂੰ ਬਹੁਤ ਲਾਹੇਵੰਦ ਹੈ ਜੀ ਇਹ ਚੀਜ਼ਾਂ, ਛੋਟੇ ਛੋਟੇ ਟ੍ਰਿਕ ਹੈ ਨਾ ਜਿਹੜੇ, ਉਹ ਬਹੁਤ ਲਾਹੇਵੰਦ ਹੈ।
ਹਾਂ
ਸਮਾਂ ਬਚਾਉਣਾ ਹੁੰਦਾ ਉੱਥੇ। ਤੁਸੀਂ ਇਹ ਦੇਖੋ ਵੀ ਜਿਹੜੇ ਅਸੀਂ ਨੇ ਇੱਕ ਸੌ ਅੱਸੀ ਕੁਐਸਚਨ ਕਿਸੇ ਟੈਸਟ 'ਚ ਕਰਨੇ ਆ ਤੇ ਸਾਨੂੰ ਮਿੰਟ ਦਿੱਤੇ ਆ ਨੱਬੇ, ਤਾਂ ਮਤਲਬ ਉਹਨੂੰ ਉਹਦੇ ਵਿੱਚ ਹੀ ਆਪਾਂ ਨੇ ਸਮੇਟ ਲੈਣਾ, ਤੇ ਉਹ ਜੇ ਸਾਡੇ ਕੋਲ ਸਪੀਡ ਹੋਊਗੀ ਤਾਂ ਹੀ ਕੰਮ ਬਣੂਗਾ, ਟ੍ਰਿਕ ਹੋਣਗੇ ਤਾਂ ਕੰਮ ਚੱਲੂ
ਹੂੰ ਜੀ। ਹੂੰ ਜਿਵੇਂ Math ਦਾ ਕਈ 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 ਪੇਪਰਾਂ ਗੌਰਮੈਂਟ ਮੈਂ ਪੇਪਰਾਂ ਦੇ ਵਿੱਚ ਲਗਭਗ ਸਾਰਿਆਂ 'ਚ ਹੀ ਹੁੰਦਾ ਜੇ ਮੈਂ ਤੇ ਉਹਦੇ ਵਿੱਚ ਦੇਖਿਆ ਜਾਵੇ ਤਾਂ ਬਹੁਤ ਸੌਖਾ ਆ Math ਜਿਹੜਾ ਹੁੰਦਾ।
ਜੀ। ਹਾਂ
Math ਦੇ ਨੰਬਰ ਕਲੈਕਟ ਕਰਨੇ ਸੌਖੇ ਹੋ ਜਾਂਦੇ ਨੇ ਕਿਉਂਕਿ Math ਦੇ ਵਿੱਚ ਪੂਰੇ ਨੰਬਰ ਮਿਲ ਜਾਂਦੇ ਨੇ।
ਬਿਲਕੁਲ ਬਿਲਕੁਲ, ਪੂਰੇ ਚ ਪੂਰੇ ਆਉਂਦੇ।
ਹੋਰ ਤਾਂ ਹੋਰਾਂ 'ਚ ਕੋਈ ਗਲਤੀ ਹੋ ਜਾਵੇ ਹੋ ਜਾਵੇ, ਉਹ ਕਹਿੰਦਾ Math 'ਚ ਕੋਈ ਗਲਤੀ ਨਹੀਂ ਹੁੰਦੀ ਹੈਗੀ।
ਤਾਂ mathematics ਤਾਂ ਹੈ ਹੀ ਇੰਨਾ ਦਿਲਚਸਪ ਰਵਿੰਦਰ ਜੀ ਵੀ ਜਿੱਧਰੋਂ ਮਰਜ਼ੀ ਸ਼ੁਰੂ ਕਰ ਲਓ, ਜਿੱਥੇ ਮਰਜ਼ੀ ਲੈ ਜਾਓ। ਆਹ ਨੰਬਰਾਂ ਦੀਆਂ ਜਿਹੜੀਆਂ ਖੇਡਾਂ ਮੈਂ ਤੁਹਾਨੂੰ ਦਿਖਾ ਰਿਹਾ ਨਾ, ਤੇ ਵੈਸੇ ਤਾਂ Math ਪੜ੍ਹਾ ਰਿਹਾ ਤੁਹਾਨੂੰ।
ਹਾਂ ਹਾਂ ਬਿਲਕੁਲ, ਮੈਂ ਤਾਂ ਆਪ ਬਹੁਤ ਸਾਲਾਂ ਬਾਅਦ ਭਾਈ Math ਪੜ੍ਹ ਰਿਹਾ ਅੱਜ। ਹਾਂਜੀ
ਆਹ ਦੇਖੋ, ਆਹ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਤੇ ਨੌ, ਆਹ ਨੰਬਰ ਮੈਂ ਲਿਖਤੇ, ਫਿਰ ਉਹੀ ਲਿਖਤੇ, ਉਹੀ ਡਿਜਿਟ ਆ ਗਏ।
ਹਾਂਜੀ, ਫਿਰ ਉਹੀ ਨੌ ਤੱਕ। ਹਾਂ ਜੀ,
ਜੇ ਨੰਬਰ ਹੈ ਤਾਂ ਮੂਹਰੇ ਜ਼ੀਰੋ ਪਾ ਲਾਂਗੇ, ਨਹੀਂ ਤਾਂ ਇਹ ਡਿਜਿਟ ਹੈਗੇ ਹੀ ਆ ਸਾਡੇ ਕੋਲ।
ਡਿਜੀਟਲ ਹੈਗੇ ਨੇ। ਹਾਂਜੀ,
ਹੁਣ ਇਹਨਾਂ ਡਿਜਿਟਾਂ ਦੇ ਵਿੱਚੋਂ ਸਭ ਤੋਂ ਪਾਵਰਫੁੱਲ ਅਸੀਂ ਕਿਹਨੂੰ ਮੰਨਦੇ ਹਾਂ? ਇਹਦੀ ਗੇਮ ਬਣਾਉਂਦੇ ਹਾਂ ਆਪਾਂ ਇੱਕ। ਤਾਂ ਸਭ ਤੋਂ ਪਾਵਰਫੁੱਲ ਉਹ ਹੋਊਗਾ ਜਿਹੜਾ ਵਰਤਿਆ ਨਹੀਂ ਜਾਊਗਾ,
ਅੱਛਾ ਜੀ, ਜਿਹੜਾ ਵਰਤਿਆ ਨਹੀਂ ਜਾਊਗਾ।
ਨਹੀਂ ਜਾਊਗਾ। ਹਾਂ, ਜਿਵੇਂ ਆਪਾਂ ਨੇ ਇੱਥੇ ਤਿੰਨ ਨੂੰ ਦੋ ਨਾਲ ਗੁਣਾ ਕਰਤੀ, ਛੇ ਛੇ ਵਰਤਿਆ ਗਿਆ,
ਹਾਂ, ਤਿੰਨ ਦੂਣੀ ਛੇ ਜੀ। ਅੱਛਾ ਹਾਂ, ਉਹ ਕੱਟਿਆ ਗਿਆ ਤੇ ਯੂਜ਼ ਚ ਆ ਗਿਆ।
ਕੱਟ ਗਿਆ ਉਹ, ਉਹ ਮਤਲਬ ਯੂਜ਼ ਚ ਆ ਗਿਆ।
ਹਾਂ, ਇਹ ਬਾਰਾਂ।
ਚਾਰ ਤੀਏ ਬਾਰਾਂ, ਦੋ ਜਮਾ ਇੱਕ ਤਿੰਨ ਕੱਟ ਗਿਆ।
ਹਾਂਜੀ, ਤਿੰਨ ਜੀ, ਇਹ ਵੀ ਸਹੀ ਹੈ।
ਚਾਰ ਪੰਜ ਵੀਹ, ਵੀਹ ਦਾ ਮਤਲਬ ਦੋ ਜਮਾ ਜ਼ੀਰੋ ਦੋ, ਦੋ ਵੀ ਕੱਟ ਗਿਆ ਬਈ।
ਚਾਰ ਪੰਜ ਵੀਹ ਜੀ, ਦੋ,
ਲੈ ਬੱਚੇ ਖੇਡਦੇ ਖੇਡਦੇ ਕਿਵੇਂ ਸਿੱਖਦੇ ਆ ਚੀਜ਼ਾਂ ਨੂੰ, ਨਾਲ ਗੁਣਾ ਸਿੱਖ ਰਹੇ ਆ, ਨਾਲ ਗੁਣਾ ਸਿੱਖ ਰਹੇ ਆ।
ਨਾਲੇ ਗੁਣਾ ਵੀ ਸਿੱਖੀ ਜਾਂਦੇ ਨੇ।
ਹੁਣ ਸਾਡੇ ਕੋਲ ਕੀ ਹੈ ਜੀ?
ਹਾਂ,
ਪੰਜ ਸੱਤ
ਸੱਤ ਪੰਜ ਪੈਂਤੀ ਜੀ, ਅੱਠ ਜੀ।
ਪੈਂਤੀ, ਪੰਜ ਤੇ ਤਿੰਨ ਆ ਵੀ ਗਿਆ, ਲੋ ਚੱਕੋ।
ਅਰੇ ਵਾਹ,
ਠੀਕ ਹੈ ਜੀ। ਹੁਣ ਚਾਰ ਏਕਮ
ਹੁਣ ਮੈਂ ਵੀ ਵੇਖਦਾ ਐਂਡ 'ਚ ਕਿਹੜਾ ਸਟਰੋਂਗ ਆਉਂਦਾ ਹੈ। ਹਾਂਜੀ, ਚਾਰ ਏਕਮ ਚਾਰ ਜੀ, ਉਹ ਚਾਰ ਵੀ ਚਲੇ ਗਿਆ।
ਚਾਰ ਵੀ ਗਿਆ ਜੀ। ਹੁਣ ਪੰਜ ਨੂੰ ਜੇ ਫਿਰ ਦੋ ਨਾਲ ਲੈ ਜਾਈਏ, ਪੰਜ ਦੂਣੀ ਦਸ, ਦਸ ਤੇ ਇੱਕ ਜਮਾ ਜ਼ੀਰੋ ਇਹ ਵੀ ਗਿਆ ਜੀ।
ਦਸ ਜੀ, ਇੱਕ, ਇਹ ਵੀ ਗਿਆ ਜੀ।
ਠੀਕ ਹੈ ਜੀ। ਹੁਣ ਸੱਤ ਰਹਿ ਗਿਆ ਸਾਡੇ ਕੋਲ, ਸੱਤ ਨੂੰ ਕਿਸੇ ਨਾਲ ਵੀ ਕਰ ਲਓ, ਬੋਲੋ ਕਿਹਦੇ ਨਾਲ ਗੁਣਾ ਕਰਾਂ?
ਤੇ ਸੱਤ ਨੂੰ ਜੀ ਤੁਸੀਂ ਤਰੇ ਨੌ ਨਾਲ ਕਰ ਲਓ ਲੋ ਜੀ,
ਤਰੇਹਠ ਨਾਲ ਕਰ ਲਈਏ। ਹਾਂ, ਜੇ ਨੌ ਨਾਲ ਕਰਾਂਗੇ ਤਾਂ ਨੌ ਦੇ ਨਾਲ ਜਿਹੜਾ ਮਰਜ਼ੀ ਨੰਬਰ ਤੁਸੀਂ ਗੁਣਾ ਕਰ ਲਿਓ, ਆਹੀ ਇੱਕ ਇਹਦੀ ਪਾਵਰ ਹੈ ਨੌ ਦੀ। ਨੌ ਸੱਤ
ਤਰੇਹਠ ਜੀ, ਨੌ,
ਛੇ ਜਮਾ ਤਿੰਨ ਉਨਾ ਹੀ ਮੁੜ ਕੇ ਆ ਜਾਊਗਾ। ਨੌ ਅੱਠ ਨੌ ਤੀਏ
ਸਤਾਈ ਜੀ,
ਮੁੜ ਕੇ ਉਨਾ ਹੀ ਆ ਜਾਣਾ।
ਨੌ ਹੀ ਆਇਆ ਨਾ ਜਿੰਨੇ ਮਰਜ਼ੀ।
ਨੌ, ਇੱਕ ਨੌ ਇਹ ਜਿਹਾ ਵੀ ਜਿਹੜਾ ਮੁੜ ਕੇ ਉੱਥੇ ਹੀ ਪਹੁੰਚ ਜਾਂਦਾ।
ਹਾਂ,
ਇਸ ਲਈ ਨੌ ਪਾਵਰਫੁੱਲ ਹੈ, ਨੌ ਹੀ ਕਿਸੇ ਦੇ ਕੱਟਦਾ ਨਹੀਂ ਹੈ, ਬਾਕੀ ਸਾਰੇ ਨੰਬਰ ਕੱਟ ਜਾਣਗੇ ਤੁਹਾਡੇ।
ਬਾਕੀ ਸਾਰੇ ਨੰਬਰ ਕੱਟੇ ਜਾਣਗੇ, ਇਹ ਦੁਬਾਰਾ ਦੁਬਾਰਾ ਘੁੰਮ ਘੁੰਮ ਕੇ ਆ ਹੀ ਜਾਊਗਾ।
ਬਿਲਕੁਲ ਬਿਲਕੁਲ, ਇਹ ਆਈ ਜਾਊਗਾ।
ਸਰ ਇੱਕ ਨਾ ਮੈਂ ਚਾਹੇ ਉਹ ਟ੍ਰਿਕ ਹੈ, ਗੇਮ ਹੈ, ਲੋ ਚਾਹੇ ਜਾਦੂ, ਵੈਸੇ ਤਾਂ ਜਾਦੂ ਕਿਹਾ ਜਾਂਦਾ ਕਿ ਤੇਰਾ ਮਨ ਪੜ੍ਹ ਲਿਆ ਮੈਂ, ਉਹ ਕਹਿੰਦੇ ਨਹੀਂ ਹੁੰਦੇ ਕਿ ਤੂੰ ਇੱਕ ਅੱਖਰ ਸੋਚ ਇੱਕ ਤੋਂ ਦਸ ਦੇ ਵਿੱਚ, ਫੇਰ
ਹਾਂ ਹਾਂ, ਚਲੋ ਆਪਾਂ ਹਰਵਿੰਦਰ ਜੀ ਇਹੀ ਕਰਕੇ ਦਿਖਾਉਂਦੇ ਹਾਂ ਤੁਹਾਨੂੰ ਵੀ ਆਪਾਂ ਇੱਕ ਤੋਂ ਨੌ ਤੱਕ ਦਾ ਅੱਜ ਸਿਸਟਮ ਸ਼ੁਰੂ ਕੀਤਾ ਹੋਇਆ ਡਿਜਿਟਾਂ ਦਾ, ਹੈ ਨਾ?
ਹਾਂਜੀ ਹਾਂਜੀ
ਤਾਂ ਹੁਣ ਇੱਕ ਤੋਂ ਲੈ ਕੇ ਨੌ ਤੱਕ ਤੁਸੀਂ ਜਿਹੜਾ ਮਰਜ਼ੀ ਸੋਚ ਲਓ,
ਚਲੋ ਜੀ, ਸੋਚ ਲਿਆ ਜੀ।
ਸੋਚ ਲਿਆ?
ਹਾਂਜੀ।
ਆ ਮੈਨੂੰ ਦੱਸਿਆ ਤਾਂ ਨਹੀਂ ਨਾ ਤੁਸੀਂ?
ਨਾ ਜੀ ਨਾ।
ਹੁਣ ਇਹਦੇ ਵਿੱਚ ਤੁਸੀਂ ਕੀ ਕਰੋ, ਸੱਤ ਜੋੜ ਲਓ।
ਅੱਛਾ ਜੀ।
ਜੋੜ ਲਏ?
ਇਹ ਹਾਂਜੀ ਹਾਂ,
ਜਿਹੜਾ ਨੰਬਰ ਤੁਸੀਂ ਸੋਚਿਆ ਸੀਗਾ ਉਹਦੇ ਸੱਤ ਜੋੜ ਲਏ। ਹੁਣ ਜਿੰਨਾ ਆ ਗਿਆ ਉਹਨੂੰ ਦੋ ਨਾਲ ਗੁਣਾ ਕਰ ਦਿਓ।
ਜੋੜ ਲਏ। ਕਰਤੇ ਜੀ।
ਹੁਣ ਉਹਦੇ ਚੋਂ ਚਾਰ ਘਟਾ ਦਿਓ।
ਅੱਛਾ ਜੀ, ਚਾਰ ਘਟਾ ਦਾ ਜੀ। ਹਾਂਜੀ।
ਚਾਰ ਘਟਾ ਤਾਂ ਹੁਣ ਜਿਹੜਾ ਨੰਬਰ ਤੁਹਾਡੇ ਕੋਲ ਆਇਆ ਉਹ ਮੈਨੂੰ ਦੱਸ ਦਿਓ ਕਿੰਨਾ ਆਇਆ।
ਅਠਾਰਾਂ ਜੀ।
ਅਠਾਰਾਂ ਆਇਆ। ਤਾਂ ਮੈਂ ਤੁਹਾਨੂੰ ਹੁਣ ਦੱਸਣ ਲੱਗਿਆ ਵੀ ਤੁਸੀਂ ਨੇ ਚਾਰ ਸੋਚਿਆ ਸੀਗਾ।
ਹਾਂ, ਬਿਲਕੁਲ ਸਹੀ ਆ ਇਹ। ਅਰੇ ਵਾਹ, ਹੁਣ ਜਾਣੀ ਮੈਂ ਕੀ ਕਰਾਂ ਜੀ ਤੁਹਾਡੇ ਉਹਨਾਂ ਵੀ ਬਾਬੇ ਵਾਲਾ ਹਿਸਾਬ ਕਰ ਲਿਆ ਜੀ, ਮਨ ਪੜ੍ਹ ਲਿਆ ਜੀ ਤੁਸੀਂ।
ਨਾ ਹੈਗੇ ਤਾਂ ਅਸੀਂ ਬਾਬੇ ਹੀ ਆ, ਪਰ ਪਖੰਡੀ ਨਹੀਂ ਹੈਗੇ, ਅਧਿਆਪਕ ਹਾਂ।
ਸਰ, ਇਹ ਹੁਣ ਕਿੱਦਾਂ ਹੁੰਦਾ ਹੈ? ਇਹ ਇਹ ਜ਼ਰੂਰ ਆਪਾਂ ਚਾਹੁੰਦੇ ਹਾਂ।
ਇਹ ਹੁਣ ਇਹ ਤੁਹਾਨੂੰ ਸਾਰਿਆਂ ਨੂੰ ਸਿਖਾਇਆ ਜਾਊਗਾ। ਇਹ ਹਾਂ, ਇਹ ਨਹੀਂ ਹੈ ਵੀ ਅਸੀਂ ਇਹ ਕੁਝ ਲੁਕੋ ਕੇ ਕਰਦੇ ਹਾਂ, ਅਸੀਂ ਸਿਖਾਉਂਦੇ ਹਾਂ ਵੀ ਤੁਸੀਂ ਕਰਕੇ ਦੇਖ ਲਓ।
ਅੱਛਾ, ਇਹ ਸਿਖਾ ਦਿੰਦੇ ਆਪਾਂ। ਹੂੰ।
ਇਹ ਇੰਨਾ ਕੁ ਆਸਾਨ ਤਰੀਕਾ ਹੈ ਕਿ ਜਿਹਨੇ ਹਿਸਾਬ ਪੜ੍ਹਨਾ ਹੈ ਉਹਦੇ ਲਈ ਤਾਂ ਗੱਲ ਹੀ ਕੁਝ ਨਹੀਂ ਹੈ।
ਹਾਂ
ਮੈਂ ਤੁਹਾਨੂੰ ਕਿਹਾ ਜੀ ਤੁਸੀਂ ਨੰਬਰ ਸੋਚ ਲਓ, ਸਾਡਾ ਹਿਸਾਬ ਕੀ ਕਹਿੰਦਾ, ਮੰਨ ਲਓ ਵੀ ਨੰਬਰ ਕੀ ਹੈ x।
ਹਾਂ,
ਮੈਨੂੰ ਕੀ ਪਤਾ ਵੀ ਕੀ ਸੋਚਿਆ ਤੁਸੀਂ, ਇੱਕ ਸੋਚਿਆ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਜੋ ਮਰਜ਼ੀ ਸੋਚਿਆ, ਉਹਦੇ 'ਚ ਮੈਂ ਸੱਤ ਜੁੜਵਾਤੇ ਤੁਹਾਨੂੰ।
X, ਹਾਂਜੀ। ਦੋ ਸੋਚਿਆ, ਹਾਂ।
ਫੇਰ ਮੈਂ ਉਸ ਨੂੰ ਗੁਣਾ ਕਰਵਾਤੀ ਦੋ ਨਾਲ, ਫੇਰ ਮੈਂ ਕਿਹਾ ਵੀ ਚਾਰ ਘਟਾ ਦੇ, ਫੇਰ ਤੁਹਾਨੂੰ ਕਿਹਾ ਵੀ ਇੱਕ ਨੰਬਰ ਆ ਗਿਆ ਤੇਰੇ ਕੋਲ ਬਾਈ, ਉਹ ਮੈਨੂੰ ਦੱਸ ਦੇ।
ਠੀਕ ਹੈ, ਦੋ ਨਾਲ ਜੀ। ਹਾਂ,
ਤੁਸੀਂ ਆਹ ਨਹੀਂ ਦੱਸਿਆ ਮੈਨੂੰ, ਤੁਸੀਂ ਆਹ ਦੱਸਿਆ।
ਠੀਕ ਹੈ ਜੀ।
ਮੈਂ ਇਹ ਤੋਂ ਸਾਰਾ ਖੇਡ ਇੱਥੋਂ ਸ਼ੁਰੂ ਕੀਤੀ ਹੈ ਮੈਂ, ਮਤਲਬ ਜਿਵੇਂ ਕਹਿੰਦੇ ਆ ਨਾ ਵੀ ਮੈਂ ਵਾਪਸ ਆ ਗਿਆ।
ਹੂੰ।
ਇਹ ਛੋਟੀ ਇਕੁਏਸ਼ਨ ਇਸੇ ਲਈ ਗਈ ਹੈ, ਲਈ ਹੈ ਵੀ ਤੁਹਾਨੂੰ ਇਹ ਸਮਝ ਆ ਜੇ ਛੇਤੀ ਦੇ ਕੇ।
ਹੁਣ ਜਿਵੇਂ ਮੰਨ ਲਓ ਕਿਸੇ ਨੇ ਕੋਈ ਨੰਬਰ ਸੋਚਿਆ, ਮੰਨ ਲਓ ਕਿਸੇ ਨੇ ਦਸ ਸੋਚਿਆ, ਠੀਕ ਹੈ ਜੀ, ਦਸ ਦੇ ਵਿੱਚ ਉਹਨੇ, ਹਾਂ, ਸਤਾਰਾਂ, ਚੌਂਤੀ ਆ ਗਈ,
ਹੂੰ ਦਸ ਸੋਚ ਲਿਆ, ਦਸ ਜਮਾ ਸੱਤ ਸਤਾਰਾਂ, ਸਤਾਰਾਂ ਦੂਣਾ ਚੌਂਤੀ, ਚੌਂਤੀ ਚੋਂ ਚਾਰ ਗਏ ਤੀਹ।
ਤੀਹ ਆ ਗਈ। ਹੁਣ
ਤੁਸੀਂ ਨੇ ਮੈਨੂੰ ਆਹ ਦੱਸਣਾ, ਮੈਂ ਤੁਹਾਡਾ ਆਹ ਦੱਸ ਦੇਣਾ।
ਹੁਣ ਇਹ ਤੀਹ ਤੁਸੀਂ ਦਸ ਦਾ ਹਿਸਾਬ ਕਿਵੇਂ ਲਾਇਆ? ਤੀਹ ਤੇ ਦਸ ਦੇ ਵਿੱਚ ਵੀਹ ਅੱਖਰਾਂ ਦਾ ਫਰਕ ਹੈ।
ਹਾਂ ਦੇਖੋ, ਇਹਨੂੰ ਦੋ ਨਾਲ ਵੰਡੋ,
ਹਾਂ। ਅੱਛਾ, ਇਹਨੂੰ ਦੋ ਨਾਲ ਡਿਵਾਈਡ ਕੀਤਾ ਜੀ, ਪੰਦਰਾਂ ਆ ਗਿਆ।
ਪੰਦਰਾਂ ਆ ਗਿਆ ਨਾ ਜੀ।
ਹਾਂਜੀ।
ਤੇ ਇੱਥੇ ਦੋ ਨਾਲ ਵੰਡਣ ਤੋਂ ਬਾਅਦ ਹਮੇਸ਼ਾ ਪੰਜ ਹੀ ਘਟਾਣਾ, ਇਹ ਤਰੀਕਾ ਹੈ ਤੁਹਾਨੂੰ ਦੱਸਤਾ ਬਸ। ਆਹ ਲਓ ਪਹੁੰਚ ਗਏ ਤੁਸੀਂ, ਦੱਸਤਾ
ਅੱਛਾ, ਜਾਣੀ ਇਹ ਇਹਦੇ ਵਿੱਚੋਂ ਪੰਜ ਹਮੇਸ਼ਾ ਪੰਜ ਹੀ ਘਟਾਉਣਾ।
ਹਮੇਸ਼ਾ ਪੰਜ ਹੀ। ਲਓ ਇੱਕ ਹੋਰ ਸੋਚੋ, ਬੋਲੋ।
ਚਲੋ ਆਪਾਂ ਕੋਈ ਹੋਰ ਸੋਚ ਕੇ ਚੱਲ ਜੰਨੇ ਆ। ਤੁਸੀਂ ਸੋਚੋ ਜੀ, ਤੁਸੀਂ ਸੱਤ ਸੋਚੋ।
ਸੱਤ, ਸੱਤ ਜਮਾ ਸੱਤ, ਚੌਦਾਂ ਦੂਣਾ ਅਠਾਈ, ਅਠਾਈ ਚੋਂ ਚਾਰ ਗਏ
ਸੱਤ ਅਠਾਈ ਜੀ। ਇਹ ਜੀ ਆਪਣਾ ਅਠਾਈ ਜੀ ਚਾਰ ਚੌਵੀ, ਹਾਂਜੀ।
ਚੌਵੀ, ਚੌਵੀ ਬਟਾ ਦੋ ਬਾਰਾਂ, ਬਾਰਾਂ ਚੋਂ ਪੰਜ ਘਟਾਏ
ਸੱਤ।
ਹੱਲ ਚੱਕ।
ਇਹ ਇਹ ਟ੍ਰਿਕ ਹੈ।
ਇਹ ਟ੍ਰਿਕ ਹੈ, ਪਰ ਮੈਂ ਮੈਂ ਤਾਂ ਨਹੀਂ ਇੱਥੇ ਛੱਡਦਾ ਹਾਂ, ਮੈਂ ਤਾਂ ਇਹਨੂੰ ਪੂਰਾ ਦੱਸ ਕੇ ਹਟੂੰਗਾ।
ਹਾਂ। ਅੱਛਾ ਜੀ।
ਬਸ ਆਹੀ ਅਧਿਆਪਕ ਦਾ ਫਰਕ ਹੈ। ਅਧਿਆਪਕ ਕਹਿੰਦਾ ਵੀ ਹੁਣ ਤੂੰ ਸਿੱਖ ਲੈ ਮੇਰੇ ਤੋਂ, ਫਿਰ ਇਹ ਜਿਹੀਆਂ ਜਿੰਨੀਆਂ ਮਰਜ਼ੀ ਹੋਰ ਬਣਾਈ ਜਾਈ।
ਹੂੰ, ਠੀਕ ਹੈ ਜੀ।
ਹੁਣ ਆਹ ਦੇਖੋ, ਦੋ ਨੂੰ ਇਹਦੇ ਨਾਲ ਗੁਣਾ ਕਰੋ, ਦੋ ਐਕਸ ਜਮਾ ਦੋ ਸੱਤ ਚੌਦਾਂ।
ਹਾਂਜੀ। ਚੌਦਾਂ ਜੀ।
ਹੁਣ ਆਪਾਂ x ਨੂੰ ਨਾ ਵੀ ਇਹ ਗੁਣਾ ਨਾਲ ਭੁਲੇਖਾ ਨਾ ਪਵੇ ਐਂ ਲਿਖ ਲੈਂਦੇ, ਵੀ ਭੁਲੇਖਾ ਨਾ ਪਵੇ ਕਿਤੇ ਐਵੇਂ ਅਗਲਾ x ਨਾ ਨਾ ਸਮਝੇ।
ਹਾਂ ਜੀ। ਜੀ।
ਤਾਂ ਮਾਈਨਸ ਚਾਰ ਬਰਾਬਰ ਹੈ y, ਠੀਕ ਹੈ, y ਨੂੰ ਵੀ ਆਪਾਂ ਛੋਟਾ ਪਾ ਲੈਂਦੇ ਹਾਂ।
Y. ਹਾਂ ਜੀ।
ਹੁਣ ਦੋ ਐਕਸ ਚੌਦਾਂ ਚੋਂ ਚਾਰ ਕੱਢੇ ਦਸ, ਬਰਾਬਰ ਹੈ ਬਾਈ।
ਇਹ ਦਸ ਵਾਈ ਦੇ।
ਹੁਣ ਦੋ ਇੱਥੋਂ ਅਸੀਂ ਕਹਿੰਦੇ ਹੁੰਦੇ ਆ ਵੀ ਕਾਮਨ ਕੱਢ ਲਓ। ਕਾਮਨ ਕੱਢਣ ਦਾ ਮਤਲਬ ਹੁੰਦਾ ਹੈ ਵੀ ਆਹ ਕਰਤਾ ਸੀ ਨੇ, ਇਧਰੋਂ ਦੋ ਕਾਮਨ ਕੱਢਿਆ x।
ਹਾਂ, ਤਾਂ ਐਕਸ ਆ ਗਿਆ।
ਅਸਲ ਦੇ ਵਿੱਚ ਕਾਮਨ ਦਾ ਮਤਲਬ ਹੁੰਦਾ ਵੀ ਉਹਦੇ ਨਾਲ ਭਾਗ ਕਰ ਦੋ, ਦੋ ਨਾਲ ਇਹਨੂੰ ਭਾਗ ਕਰਤਾ, ਦੋ ਨਾਲ ਇਹਨੂੰ ਭਾਗ ਕਰਤਾ, ਇਹਨੂੰ ਅਸੀਂ ਕਾਮਨ ਕਹਿੰਦੇ ਹਾਂ।
ਅੱਛਾ, ਇਹਨੂੰ ਕਾਮਨ ਕਹਿੰਦੇ ਆ।
ਹਾਂ, ਇਹਨੂੰ ਕਾਮਨ ਕਹਿੰਦੇ ਆ ਵੀ ਦੋ ਇਹਦੇ ਨਾਲ ਵੰਡਤਾ, x ਰਹਿ ਗਿਆ।
ਹਾਂ
ਹੁਣ ਦੋ ਨਾਲ ਇਹਨੂੰ ਵੰਡਿਆ, ਪੰਜ ਰਹਿ ਗਿਆ, ਬਰਾਬਰ ਹੈ ਆਹੀ y।
ਹਾਂ, Y ਦੇ
ਹੁਣ ਦੋ ਨੂੰ ਥੱਲੇ ਲੈ ਜਾਓ ਇਹਦੇ, ਦੋ ਨੂੰ ਜਦੋਂ ਇੱਧਰ ਥੱਲੇ ਲੈ ਕੇ ਜਾਊਂਗਾ y ਬਟਾ ਦੋ ਬਣ ਜਾਊਗਾ।
ਦੋ ਬਣ ਜੂਗਾ ਜੀ,
ਹੁਣ x ਮੈਂ ਕੱਢਣਾ ਤਾਂ ਇਹ ਕੀ ਬਣ ਗਿਆ? Y ਬਟਾ ਦੋ ਘਟਾਓ ਪੰਜ।
ਮਾਈਨਸ। ਹਾਂਜੀ,
ਤਾਂ ਇਹ ਜਵਾਬ ਮੇਰੇ ਕੋਲ ਆ ਗਿਆ ਵੀ ਜਦੋਂ ਵੀ ਮੈਂ ਆਹ ਕੰਮ ਕਰਵਾਉਂਗਾ ਤੁਹਾਡੇ ਤੋਂ ਤਾਂ ਉਹਦਾ ਮੈਂ ਅੱਧਾ ਕਰੂੰਗਾ ਤੇ ਪੰਜ ਘਟਾਊਂਗਾ।
ਹੂੰ ਹਾਂ, ਇਹਦਾ ਆਹ ਟ੍ਰਿਕ ਹੋਇਆ ਅਸਲ ਦੇ ਵਿੱਚ ਕਿ ਜਿੰਨਾ ਵੀ ਹੋਊਗਾ ਉਹਦੇ ਵਿੱਚ,
ਇਹ ਤਰੀਕਾ ਹੋਇਆ। ਜੇ ਮੈਂ ਆਹ ਆਹ ਕਰਵਾਉਂਗਾ ਤੁਹਾਡੇ ਤੋਂ ਵੀ ਸੱਤ ਨਾਲ ਗੁਣਾ ਕਰ ਲੈ, ਸੱਤ ਜੋੜ ਦੇ, ਦੋ ਨਾਲ ਗੁਣਾ ਕਰ ਲੈ, ਚਾਰ ਘਟਾ ਦੇ, ਤਾਂ ਫਿਰ ਇਹ ਤਰੀਕਾ ਬਣੂ।
ਹਾਂ, ਜੋੜ ਲੈ ਦੋ ਨੂੰ ਗੁਣਾ ਚਾਰ ਨਾਲ, ਹਾਂ,
ਹਾਂ, ਜੇ ਜੇ ਹੁਣ ਕੋਈ ਕਹੇ ਵੀ ਮੈਂ ਇਹਦੀ ਜਗ੍ਹਾ ਨੰਬਰ ਬਦਲਣਾ, ਉਹ ਨੰਬਰ ਬਦਲ ਕੇ ਜੋ ਇੱਥੇ ਜਵਾਬ ਆਊਗਾ ਉਹਦੇ ਹਿਸਾਬ ਨਾਲ ਚੱਲ ਪਵੇ, ਉਹਦਾ ਦੱਸਣ ਜੋਗਾ ਹੋ ਜਾਊਗਾ।
ਤਾਂ ਤਰੀਕਾ। ਹਾਂ, ਅੱਛਾ, ਜੇ ਜੇ ਆਪਾਂ ਇਹਨੂੰ ਦੋ ਡਿਜਿਟਾਂ ਦੇ ਵਿੱਚ ਲੈ ਕੇ ਜਾਂਦੇ ਆ,
ਲੈ ਜਾਓ ਲੈ ਜਾਓ, ਜਿਹੜੇ ਚ ਮਰਜ਼ੀ ਬੋਲੋ, ਦੋ ਡਿਜਿਟ ਵਾਲਾ ਬੋਲੋ ਤੁਸੀਂ।
ਵੈਸੇ ਆਪਾਂ ਕਰ ਲਿਆ, ਮੈਂ ਕਹਿੰਦਾ ਦਸ ਵਾਲਾ ਆਪਾਂ ਕਰ ਲਿਆ।
ਦਸ ਵਾਲਾ ਕਰ ਲਿਆ, ਹੋਰ ਹੋਰ ਬੋਲੋ, ਕੋਈ ਗੱਲ ਨਹੀਂ।
ਹਾਂ, ਕਈ ਵਾਰ ਕੀ ਹੁੰਦਾ, ਮੈਂ ਮੈਂ ਤਾਂ ਕਹਿੰਦਾ ਥੋੜਾ ਦਰਸ਼ਕਾਂ ਵਾਸਤੇ ਵੀ ਆਪਾਂ ਛੱਡ ਦਿੰਦੇ ਆ, ਤੁਸੀਂ ਵੀ ਜ਼ਰੂਰ ਦੱਸਿਓ ਹੈ ਨਾ, ਕਮੈਂਟ ਬਾਕਸ ਦੇ ਵਿੱਚ ਦੱਸ ਦੱਸਿਓ ਜ਼ਰੂਰ ਕਿ ਕੀ ਗੱਲਬਾਤ ਆ।
ਨਹੀਂ ਨਹੀਂ,
ਅਸੀਂ ਦੋ ਡਿਜਿਟ ਸੋਚਦੇ ਆ, ਮੰਨ ਲਓ ਆਪਾਂ ਸੋਚ ਲਿਆ ਜੀ ਬੱਤੀ ਸੋਚ ਲਿਆ।
ਬੱਤੀ ਸੋਚ ਲਿਆ ਜੀ, ਬੱਤੀ ਚ ਸੱਤ ਜੋੜੋ ਜੀ,
ਹਾਂਜੀ, ਬੱਤੀ ਸੱਤ ਜੋੜੀ ਉਨਤਾਲੀ ਜੀ।
ਉਨਤਾਲੀ, ਉਨਤਾਲੀ ਨੂੰ ਦੋ ਨਾਲ ਗੁਣਾ ਕਰੋ ਜੀ, ਅਠੱਤਰ, ਅਠੱਤਰ ਚੋਂ ਚਾਰ ਘਟਾਓ ਜੀ, ਚੁਹੱਤਰ ਆ ਗਏ ਜੀ।
ਹਾਂਜੀ, ਇਹ ਹੋ ਗਈ ਅਠਾਰਾਂ, ਇਹ ਅਠੱਤਰ ਜੀ, ਚੁਹੱਤਰ ਆ ਗਈ।
ਹੁਣ ਚੁਹੱਤਰ ਨੂੰ ਦੋ ਨਾਲ ਵੰਡੋ, ਸੈਂਤੀ ਜੀ, ਸੈਂਤੀ ਚੋਂ ਪੰਜ ਘਟਾਣੇ ਆ ਤੁਸੀਂ।
ਹਾਂਜੀ, ਬੱਤੀ।
ਲਓ ਕਰੋ ਚੈੱਕ।
ਯਾਨੀ ਇਹ ਟ੍ਰਿਕ ਵੀ ਹੈ, ਸਿੱਖਣਾ ਵੀ ਹੈ, ਮੈਥਮੈਟਿਕ ਵੀ ਹੈ, ਇਹਦੇ ਵਿੱਚ ਗੁਣਾ ਵੀ ਹੁੰਦੀ ਹੈ, ਡਿਵਾਈਡ ਵੀ ਹੁੰਦਾ ਹੈ, ਮਾਈਨਸ ਵੀ ਹੁੰਦਾ ਹੈ, ਜਮਾ ਵੀ ਹੁੰਦਾ ਹੈ, ਨਾਲੇ ਟ੍ਰਿਕ ਦਾ ਟ੍ਰਿਕ ਹੈ, ਸਾਰੀਆਂ ਚੀਜ਼ਾਂ ਸਿੱਖ ਲੈਂਦਾ।
Mathematics ਵੀ ਹੈ, ਟ੍ਰਿਕ ਦਾ ਟ੍ਰਿਕ ਹੈ। ਹਾਂ, ਪਰ ਇਹ ਟ੍ਰਿਕ ਮੈਥਮੈਟਿਕਸ ਕਨਵਰਟ ਕਦੋਂ ਹੋ ਜਾਂਦਾ ਹੈ? ਜਦੋਂ ਅਸੀਂ ਇਹ ਇਕੁਏਸ਼ਨ ਸੋਲਵ ਕਰਨੀ ਸਿਖਾ ਦਿੰਦੇ ਹਾਂ ਬੱਚੇ ਨੂੰ, ਤਾਂ ਉਹਨੂੰ ਲੱਗਦਾ ਵੀ ਯਾਰ ਮੈਂ ਤਾਂ ਮੈਥ ਪੜ੍ਹ ਰਿਹਾ ਸੀਗਾ, ਜਿਹਨੂੰ ਅਸੀਂ ਟ੍ਰਿਕ ਸਮਝਦੇ ਸੀ ਤਾਂ ਮੈਥ ਨਿਕਲਿਆ।
ਹਾਂ ਬਿਲਕੁਲ, ਇਹਦਾ ਮੈਥ ਨਿਕਲਿਆ, ਇਹ ਮੈਥ ਨਿਕਲਿਆ। ਬਿਲਕੁਲ ਜੀ, ਬਿਲਕੁਲ ਸਰ, ਬਿਲਕੁਲ।
ਇਹ ਹੈ ਬਿਊਟੀ ਆਫ ਮੈਥਮੈਟਿਕਸ।
ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ, ਬਹੁਤ ਚੰਗੀ ਜਾਣਕਾਰੀ ਦਿੰਦੇ ਹੋ ਤੁਸੀਂ ਅਕਸਰ ਜਦੋਂ ਵੀ ਅਸੀਂ ਤੁਹਾਡੇ ਕੋਲ ਪਹੁੰਚਦੇ ਹਾਂ, ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ ਤੁਹਾਨੂੰ ਵੀ ਗੱਲਬਾਤ ਚੰਗੀ ਲੱਗੀ ਹੋਊਗੀ।
ਮਿਹਰਬਾਨੀ।
ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨੇ ਨੂੰ ਦੋ ਇਜਾਜ਼ਤ ਦੇ ਦਿਓ ਰਹਿਮਤ। ਧੰਨਵਾਦ।